Bhagwant Maan ਦੀ ਗੈਰ ਹਾਜ਼ਰੀ ਰੜਕੀ ਹੈ। ਕੱਲ Aam Aadmi Party ਦਾ ਵਫਦ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਸਣੇ ਹਰਪਾਲ ਚੀਮਾ ਤੇ ਸਣੇ ਕੁਝ ਅਹਿਮ ਮੰਤਰੀ ਜਿਹੜੇ ਆ ਉਹ ਮਿਲ ਕੇ ਆਏ ਆ ਗਵਰਨਰ ਸਾਹਿਬ ਨੂੰ ਇੱਕ ਅਹਿਮ ਮੁੱਦੇ ਤੇ, ਪਰ ਮੁੱਖ ਮੰਤਰੀ Bhagwant Maan ਗੈਰ ਹਾਜ਼ਰ ਦਿਖੇ ਆ। ਮੁੱਖ ਮੰਤਰੀ Bhagwant Maan ਗੈਰ ਹਾਜ਼ਰ ਕਿਉਂ ਰਹੇ? ਕੀ ਇਹ ਗੈਰ ਹਾਜ਼ਰੀ ਕਿਉਂ ਰੜਕੀ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ ਕੱਲ 55 ਦਿਨਾਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕੀਤਾ ਗਿਆ, ਪਰ ਹਾਲੇ ਵੀ ਕਹਿੰਦੇ ਕਿ ਅੱਧ ਅਧੂਰੇ ਫੈਸਲੇ ਹੀ ਲਾਗੂ ਕੀਤੇ ਗਏ ਆ ਅਕਾਲ ਤਖਤ ਸਾਹਿਬ ਦੇ। ਉਧਰ ਬਾਗੀ ਵੀ ਸਵਾਲ ਚੁੱਕ ਰਹੇ ਨੇ ਕਿ ਅਕਾਲ ਤਖਤ ਸਾਹਿਬ ਦੇ ਅੱਧ ਅਧੂਰੇ ਫੈਸਲੇ ਜਿਹੜੇ ਲਾਗੂ ਕਰਨ ਦਾ ਨੁਕਸਾਨ ਅਕਾਲੀ ਦਲ ਨੂੰ ਹਾਲੇ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਭੁਗਤਣਾ ਪੈ ਸਕਦਾ। ਕਿਹੜੇ ਫੈਸਲੇ ਜਿਹੜੇ ਹਾਲੇ ਵੀ ਲਾਗੂ ਨਹੀਂ ਕੀਤੇ? ਕੀ ਚੁਸਤੀ ਘੋਟੀ ਗਈ ਹੈ ਸੁਖਬੀਰ ਦੇ ਆਲੇ ਦੁਆਲੇ ਦੇ ਵੱਲੋਂ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਔਰ ਇਹ ਤੇ ਗੱਲਬਾਤ ਕਰਾਂਗੇ ਕਿ ਆਉਣ ਵਾਲੇ ਦਿਨ ਸੁਖਬੀਰ ਦੇ ਲਈ ਸੁਖਾਵੇਂ ਰਹਿਣਗੇ ਜਾਂ ਨਹੀਂ। ਬਹੁਤ ਅਹਿਮ ਇਹਦੇ ਤੇ ਚਰਚਾ ਕਰਨੀ ਹੈ। ਔਰ ਉਧਰ ਮਾਈਨਿੰਗ ਦੇ ਉੱਪਰ ਪੰਜਾਬ ਸਰਕਾਰ ਨੇ ਖਰੜਾ ਤਿਆਰ ਕੀਤਾ। ਕੀ ਖਰੜਾ ਤਿਆਰ ਕੀਤਾ, ਕਿਵੇਂ ਰੋਕਣਗੇ? ਕਿਸਾਨਾਂ ਨੇ ਵੀ ਕੱਲ ਇਕਜੁੱਟਤਾ ਦੇ ਲਈ ਮੀਟਿੰਗ ਕੀਤੀ ਸੀ, ਕੀ ਕੁਝ ਉਹਦੇ ਵਿੱਚੋਂ ਨਿਕਲ ਗਿਆ, ਉਸ ਤੇ ਵੀ ਅਸੀਂ ਗੱਲਬਾਤ ਜਿਹੜੀ ਹੈ ਕਰਨੀ ਹੈ। ਉਧਰ Aam Aadmi Party ਦੇ MLA Gogi ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ, ਕਿਵੇਂ ਗੋਲੀ ਮਾਰੀ ਗਈ ਹੈ ਜਾਂ ਸੁਸਾਈਡ ਹੈ ਜਾਂ ਕੀ ਹੈ ਮਸਲਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਕੱਲ ਇੱਕ ਬਹੁਤ ਅਹਿਮ ਮੁੱਦਾ ਸੀਗਾ ਜਿੱਥੇ Aam Aadmi Party ਦੀ ਸਰਕਾਰ ਨੂੰ ਪੰਜਾਬ ਦੇ ਨਾਲ ਖੜਨ ਦੀ ਜ਼ਰੂਰਤ ਸੀ ਔਰ ਬਹੁਤ ਵਧੀਆ ਕਦਮ ਕੱਲ ਜਿਹੜਾ ਦੀਪਕ ਬਾਲੀ ਹੋਣਾ ਨੇ, ਅਮਨ ਅਰੋੜਾ ਹੋਰਾਂ ਨੇ ਔਰ ਜੇ ਗੱਲ ਕਰੀਏ ਹਰਪਾਲ ਚੀਮਾ ਹੋਰੀ, ਸਾਰੇ ਜਣੇ ਜਾ ਕੇ ਗਵਰਨਰ ਸਾਹਿਬ ਨੂੰ ਮਿਲੇ ਹੈ ਕਿ ਭਾਈ ਚੰਡੀਗੜ੍ਹ ਦੇ ਜਿਹੜੇ ਹੱਕ ਨੇ, ਜਿਹੜਾ ਪੰਜਾਬ ਦਾ ਚੰਡੀਗੜ੍ਹ ਦੇ ਉੱਪਰ ਹੱਕ ਹੈ, ਉਹ ਕੇਂਦਰ ਸਰਕਾਰ ਜਿਹੜੀ ਹੈ ਖੋਹਣ ਦੀ ਕੋਸ਼ਿਸ਼ ਦੇ ਵਿੱਚ ਹੈ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੁੱਖ ਸਕੱਤਰ ਲਾਉਣਾ ਪੰਜਾਬ ਦੇ ਹੱਕਾਂ ਦੇ ਉੱਪਰ ਡਾਕੇ ਵਰਗੀ ਕੋਸ਼ਿਸ਼ ਹੈ, ਔਰ ਉਸ ਅਹਿਮ ਮੁੱਦੇ ਦੇ ਉੱਪਰ ਕੱਲ ਜਾ ਕੇ Aam Aadmi Party ਵਧੀਆ ਤਰੀਕੇ ਦੇ ਨਾਲ ਗਵਰਨਰ ਸਾਹਿਬ ਨੂੰ ਮਿਲੀ ਹੈ। ਪਰ ਗੱਲ ਇਹ ਹੈ ਕਿ ਇੱਥੇ ਗੱਲ ਇਹ ਰਹੀ ਹੈ ਕਿ ਮੁੱਖ ਮੰਤਰੀ Bhagwant Maan ਹੋਰਾਂ ਦੀ ਗੈਰ ਹਾਜ਼ਰੀ ਅਣਖੀ ਸਾਹਿਬ ਇੱਥੇ ਰੜਕੀ ਹੈ, ਕਿਉਂਕਿ ਮੁੱਖ ਮੰਤਰੀ ਨੂੰ ਵੀ ਮੈਨੂੰ ਲੱਗਦਾ ਕਿ ਇਸ ਅਹਿਮ ਮੀਟਿੰਗ ਦੇ ਵਿੱਚ ਜਾਣਾ ਚਾਹੀਦਾ ਸੀ, ਪੱਖ ਰੱਖਣਾ ਚਾਹੀਦਾ ਸੀ। ਤੇ ਚਲੋ ਇਹ ਨਹੀਂ ਪਤਾ ਕਿ ਗਏ ਕਿਉਂ ਨਹੀਂ, ਪਰ ਇਹ ਜ਼ਰੂਰ ਹੈ ਕਿ ਪਿਛਲੇ ਕਈ ਦਿਨਾਂ ਤੋਂ ਕਿ ਹਵਾਲੇ Aam Aadmi Party ਦੀ ਸਰਕਾਰ ਔਰ ਪਾਰਟੀ ਅਮਨ ਅਰੋੜੇ ਦੇ ਕੀਤੀ ਜਾ ਰਹੀ ਹੈ ਔਰ ਅਮਨ ਅਰੋੜਾ ਬਹੁਤ ਥਾਵਾਂ ਦੇ ਉੱਪਰ ਨਜ਼ਰ ਆ ਰਹੇ ਹੈ, ਚਾਹੇ ਉਹ ਮੇਅਰ ਚੁਣਨੇ ਹੋਣ, ਚਾਹੇ ਕੁਝ ਕਰਨਾ ਹੋਵੇ, ਪਰ ਮੁੱਖ ਮੰਤਰੀ ਉਸ ਤਰੀਕੇ ਦੇ ਨਾਲ ਨਜ਼ਰੀ ਜਿਹੜਾ ਅਣਖੀ ਸਾਹਿਬ ਆ ਨਹੀਂ ਰਹੇ। ਕੱਲ ਦੀ ਗੈਰ ਹਾਜ਼ਰੀ ਵੀ ਜਿਹੜੀ ਰੜਕੀ ਹੈ।
ਬਿਲਕੁਲ ਸੁਖਵਿੰਦਰ ਜੀ, ਜਦੋਂ ਤੁਸੀਂ ਇਹ ਪ੍ਰਸ਼ਨ ਮੈਨੂੰ ਕਰ ਰਹੇ ਤੇ ਮੇਰੇ ਦਿਮਾਗ ਦੇ ਵਿੱਚ ਨਾ ਇੱਕ ਪੁਰਾਣਾ ਵਰਤਾਂਤ ਜਿਹੜਾ ਉਹ ਯਾਦ ਆ ਰਿਹਾ।
ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉੱਪਰ ਵੀ ਕਾਂਗਰਸ ਦੀ ਸਰਕਾਰ ਸੀ, ਤੇ ਪਾਣੀਆਂ ਦੇ ਮੁੱਦੇ ਤੇ ਉੱਤੇ ਵਿਧਾਨ ਸਭਾ 'ਚ ਇੱਕ ਇਜਲਾਸ ਵਿਸ਼ੇਸ਼ ਤੌਰ ਤੇ ਸੱਦਿਆ ਗਿਆ ਜਦੋਂ ਸਤਲੁਜ ਪਾਣੀ ਦੀ ਗੱਲ ਸੀ। ਤਾਂ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਕੀ ਕੀਤਾ ਕਿ ਬਕਾਇਦਾ ਤੌਰ ਤੇ ਵਿਧਾਨ ਸਭਾ 'ਚ ਇਹ ਮਤਾ ਪਾਸ ਕੀਤਾ, ਤਾਂ ਫਿਰ ਉਸ ਮਤੇ ਨੂੰ ਲੈ ਕੇ ਵਿਦ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਉਸ ਵੇਲੇ ਵਿਰੋਧੀ ਧਿਰ ਦੇ ਨੇਤਾ ਸੀ, ਸੁਖਵਿੰਦਰ ਜੀ, ਕੈਪਟਨ ਅਮਰਿੰਦਰ ਸਿੰਘ ਔਰ ਪ੍ਰਕਾਸ਼ ਸਿੰਘ ਬਾਦਲ ਜਿਹਨੇ ਵਿਰੋਧੀ ਧਿਰ ਦੇ ਨੇਤਾ ਲੈ ਕੇ ਸ਼ਿਵਰਾਜ ਪਾਟਿਲ, ਜੇ ਮੈਂ ਗਲਤ ਨਾ ਹੋਵਾਂ, ਉਸ ਵੇਲੇ ਪੰਜਾਬ ਦੇ ਗਵਰਨਰ ਸੀ ਕਾਂਗਰਸ ਪਾਰਟੀ ਦੇ, ਤਾਂ ਉਸ ਵਕਤ ਜਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਹੀ ਸਰਕਾਰ ਜਿਹੜੀ ਕੇਂਦਰ 'ਚ ਉਹਦੇ ਖਿਲਾਫ ਜਾ ਕੇ ਉਹਨਾਂ ਨੇ ਵਿਰੋਧ ਜਿਹੜਾ ਪ੍ਰਗਟ ਕੀਤਾ ਸੀ। ਤੇ ਸ਼ਾਇਦ ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਦਿਨਾਂ 'ਚ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਰਿਹਾ। ਬਾਅਦ ਵਿੱਚ ਗੱਲਾਂ ਅਲੱਗ ਤਰ੍ਹਾਂ ਦੀਆਂ ਰਹੀਆਂ। ਤੇ ਹੁਣ ਵੀ ਪੰਜਾਬ ਦਾ ਇਹ ਅਹਿਮ ਮੁੱਦਾ ਹੈਗਾ। ਠੀਕ ਆ, ਪਾਰਟੀ ਪ੍ਰਧਾਨ ਅਮਨ ਅਰੋੜਾ ਜਾਂਦੇ ਆ, ਜਿਹੜੇ ਵਿਧਾਇਕ ਨੇ, ਮੰਤਰੀ ਵੀ ਨੇ, ਜੋ ਵੀ ਹੈ, ਨਾਲ ਉਹਨਾਂ ਹਰਪਾਲ ਚੀਮਾ ਵੀ ਜਾਂਦੇ ਆ, ਪਰ ਬਿਹਤਰ ਹੁੰਦਾ ਕਿ ਜੇਕਰ ਇਸ ਵਫਦ ਦੀ ਅਗਵਾਈ ਜਿਹੜੀ ਹੈ Bhagwant Maan ਹੋਣਾਂ ਵੱਲੋਂ ਕੀਤੀ ਜਾਂਦੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ। ਜੋ ਮਰਜ਼ੀ Aam Aadmi Party ਦੇ ਪ੍ਰਧਾਨ ਅਮਨ ਅਰੋੜੇ ਦਾ ਕੱਦ ਜਿਸ ਤਰੀਕੇ ਨਾਲ ਮਰਜ਼ੀ ਹੋਵੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਸ ਤਰੀਕੇ ਦੀ ਮਰਜ਼ੀ ਹੋਵੇ, ਪਰ ਸੁਖਵਿੰਦਰ ਸਿੰਘ, ਜਦੋਂ ਇੱਕ ਰਾਜ ਦਾ ਮੁੱਖ ਮੰਤਰੀ ਜਾ ਕੇ ਆਪਣੇ ਰਾਜ ਦੇ ਮੁੱਦਿਆਂ ਦੇ ਸੰਬੰਧੀ ਜਾਂ ਆਪਣੇ ਰਾਜ ਦੀਆਂ ਹੱਕੀ ਮੰਗਾਂ ਦੇ ਸੰਬੰਧੀ ਜਾਂ ਆਪਣੇ ਰਾਜ ਨਾਲ ਹੁੰਦੇ ਵਿਤਕਰੇ ਦੇ ਸੰਬੰਧੀ ਇੱਕ ਮੁੱਖ ਮੰਤਰੀ ਇੱਕ ਵਫਦ ਦੀ ਅਗਵਾਈ ਕਰਕੇ ਕੇਂਦਰ ਦੇ ਨੁਮਾਇੰਦੇ ਕੋਲ ਪਹੁੰਚਦਾ, ਤਾਂ ਸਿੱਧੂ ਸਾਹਿਬ ਉਸ ਦਾ ਫਿਰ ਭਾਰ ਜਿਹੜਾ ਅਲੱਗ ਤਰ੍ਹਾਂ ਦਾ ਕੇਂਦਰ ਤੇ ਪੈਂਦਾ ਜਾਂ ਉਸ ਦੀ ਤਸਵੀਰ ਜਿਹੜੀ ਆ ਅਲੱਗ ਤਰ੍ਹਾਂ ਨਾਲ ਜਿਹੜੀ ਉਹ ਬਣਦੀ ਹੈਗੀ ਆ। ਦੇਖ ਲਓ ਕਿ ਇਹ ਗੱਲ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਨੂੰ ਹੋਇਆ 20 ਜਾਂ 22 ਸਾਲ ਹੋ ਚੱਲੇ ਆ, ਪਰ ਅੱਜ ਵੀ ਇਹ ਗੱਲ ਸਿੱਧੂ ਸਾਹਿਬ ਯਾਦ ਆ ਕਿ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਹੀ ਕੇਂਦਰ ਵਿੱਚ ਸਰਕਾਰ ਸੀ ਉਹਦੇ ਖਿਲਾਫ ਜਾ ਕੇ ਗਵਰਨਰ ਨੂੰ ਜਾ ਕੇ ਮੰਗ ਪੱਤਰ ਜਿਹੜਾ ਉਹ ਦਿੱਤਾ ਤੇ ਨਾਲ ਉਹਨਾਂ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਵੀ ਖੜਿਆ। ਚੰਗਾ ਹੁੰਦਾ ਕਿ ਜੇਕਰ ਕੱਲ ਇਸ ਮੁੱਦੇ ਤੇ ਜਿਸ ਤਰੀਕੇ ਨਾਲ Aam Aadmi Party ਦਾ ਵਫਦ ਗਿਆ, ਦੂਜੀਆਂ ਪਾਰਟੀਆਂ ਨੂੰ ਨਾਲ ਲੈ ਕੇ ਜਾਂਦੇ, ਘੱਟੋ ਘੱਟ ਪਤਾ ਤਾਂ ਲੱਗਦਾ ਕਿ ਚਾਹੇ ਸਤਲੁਜ ਜਮਨਾ ਲਿੰਕ ਨਹਿਰ ਦੇ ਪਾਣੀ ਦੀ ਗੱਲ ਹੋਵੇ, ਚਾਹੇ ਚੰਡੀਗੜ੍ਹ ਨੂੰ ਪੰਜਾਬ ਤੇ ਦੇਣ ਦੀ ਗੱਲ ਹੋਵੇ, ਤਾਂ ਜਾਂ ਚੰਡੀਗੜ੍ਹ ਵਿੱਚ ਮੁੱਖ ਪ੍ਰਸ਼ਾਸਕ ਨੂੰ ਲਾਉਣ ਦੀ ਗੱਲ ਹੋਵੇ, ਘੱਟੋ ਘੱਟ ਉਸ ਮੁੱਦੇ ਤੇ ਸਾਰੀਆਂ ਪਾਰਟੀਆਂ ਇਹ ਇੱਕ ਸਾਂਝੇ ਪਲੇਟਫਾਰਮ ਤੇ ਖੜੀਆਂ ਨੇ। ਤਾਂ ਮੁੱਖ ਜ਼ਿੰਮੇਵਾਰੀ ਕਿਉਂਕਿ ਇਸ ਵੇਲੇ ਸੱਤਾਧਾਰੀ ਧਿਰ ਦੇ ਵਿੱਚ Aam Aadmi Party ਦੀ ਹੈ, ਤੇ Aam Aadmi Party ਦੇ ਮੁੱਖ ਮੰਤਰੀ ਜੇਕਰ ਇਸ ਵਫਦ ਦੀ ਅਗਵਾਈ ਕਰਦੇ ਤਾਂ ਸਿੱਧੂ ਸਾਹਿਬ ਇਸ ਦਾ ਪ੍ਰਭਾਵ ਜਿਹੜਾ ਬੜਾ ਦੂਰ ਤੱਕ ਜਾਂਦਾ ਹੈਗਾ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਬੀਤੇ ਸਮੇਂ 'ਚ ਕਈ ਅਹਿਮ ਮੁੱਦਿਆਂ ਦੇ ਉੱਤੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਹੋਣਾਂ ਨੂੰ ਅੱਗੇ ਲੱਗ ਕੇ ਪੰਜਾਬ ਦੀ ਪ੍ਰਤੀਨਿਧਤਾ ਕਰਨੀ ਚਾਹੀਦੀ ਆ, ਉੱਥੇ ਗੱਲ ਜਿਹੜੀ ਆ ਉਹ ਕਦੇ ਅਮਨ ਅਰੋੜੇ ਦੇ ਹੱਥ ਆ ਜਾਂਦੀ ਆ, ਕਦੇ ਕੁਲਤਾਰ ਸਿੰਘ ਸੰਧਵਾਂ ਦੇ ਹੱਥ ਆ ਜਾਂਦੀ ਆ, ਕਦੇ ਕਿਸੇ ਹੱਥ ਆ ਜਾਂਦੀ। ਪਰ ਜਿਸ ਤਰੀਕੇ ਨਾਲ ਹੁਣ ਅਮਨ ਅਰੋੜੇ ਨੂੰ ਉਭਾਰਿਆ ਜਾ ਰਿਹਾ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਆ ਕਿ ਮੇਅਰ ਦੀ ਚੋਣ ਹੋਵੇ ਜਾਂ ਕਿਤੇ ਹੋਰ ਹੋਵੇ, ਇੱਕ ਚਿਹਰਾ ਜਿਹੜਾ ਉਸ ਨੂੰ ਅਮਨ ਅਰੋੜੇ ਨੂੰ ਹੀ ਪੇਸ਼ ਕੀਤਾ ਜਾ ਰਿਹਾ। ਬਾਕੀ ਹੋ ਸਕਦਾ ਕਿ ਮੁੱਖ ਮੰਤਰੀ ਸਾਹਿਬ ਦੀਆਂ ਕੁਝ ਆਪਣੀਆਂ ਨਿੱਜੀ ਮਜਬੂਰੀਆਂ ਹੋਣ ਜਿਸ ਕਰਕੇ ਉਹ ਇਸ ਵਫਦ ਵਿੱਚ ਸ਼ਾਮਲ ਨਹੀਂ ਹੋਏ, ਇਹ ਤਾਂ ਗੱਲ ਪਤਾ ਨਹੀਂ, ਪਰ ਫਿਰ ਵੀ ਇਹ ਚੰਗਾ ਹੁੰਦਾ, ਇਹ ਪ੍ਰਭਾਵ ਕੇਂਦਰ ਦੇ ਉੱਤੇ, ਗਵਰਨਰ ਦੇ ਉੱਤੇ ਔਰ ਪੰਜਾਬ ਦੇ ਲੋਕਾਂ ਦੇ ਉੱਤੇ ਜ਼ਿਆਦਾ ਪੈਂਦਾ, ਵਧੀਆ ਲੱਗਦਾ ਕਿ ਹਾਂ ਵੀ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀਆਂ ਮੰਗਾਂ ਦੇ ਪ੍ਰਤੀ, ਪੰਜਾਬ ਦੇ ਹਿੱਤਾਂ ਦੇ ਜੇਕਰ ਕੇਂਦਰ ਸਰਕਾਰ ਡਾਕਾ ਮਾਰਦਾ ਤੇ ਪੂਰੀ ਤਰ੍ਹਾਂ ਉਹ ਸੁਚੇਤ ਨੇ, ਚੁਤੇਨ ਨੇ, ਸੁਹਿਰਦ ਨੇ ਤੇ ਇਸ ਮੁੱਦੇ ਨੂੰ ਅਖੀਰਲੀ ਲੜਾਈ ਤੱਕ ਪਹੁੰਚਾਉਣ ਦੇ ਸਮਰੱਥ ਨੇ। ਸੋ ਇਹ ਗੱਲ ਜ਼ਰੂਰੀ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਗੈਰ ਹਾਜ਼ਰੀ ਜਿਹੜੀ ਕੱਲ੍ਹ ਦੇ ਇਸ ਵਕਤ ਵਿੱਚ ਜ਼ਰੂਰ ਰੜਕੀ ਆ। ਬਾਕੀ ਦੇਖੋ ਉਹਨਾਂ ਦਾ ਕੀ ਤਰਕ ਹੈਗਾ।
ਗੱਲ ਤਾਂ ਫਿਰ ਸਿੱਧੂ ਸਾਹਿਬ, ਜਿਹੜੇ ਵਿਅਕਤੀ ਇਤਿਹਾਸ ਰਚਦੇ ਆ ਉਹ ਲਿਖੇ ਜਾਂਦੇ ਆ। ਕੈਪਟਨ ਅਮਰਿੰਦਰ ਸਿੰਘ ਨੂੰ ਹਮੇਸ਼ਾ ਜਿਹੋ ਜਿਹਾ ਮਰਜ਼ੀ ਮੌਕਾ ਦੂਜੇ ਕਾਰਜਕਾਲ ਦੇ ਵਿੱਚ ਜਿਸ ਤਰੀਕੇ ਦਾ ਉਹਨਾਂ ਨੂੰ ਮਰਜ਼ੀ ਕਰੋ, ਪਰ ਪੰਜਾਬ ਦੇ ਪ੍ਰਤੀ, ਪੰਜਾਬ ਦੇ ਕਿਸਾਨਾਂ ਦੇ ਪ੍ਰਤੀ, ਪੰਜਾਬ ਦੇ ਪਾਣੀਆਂ ਦੇ ਪ੍ਰਤੀ ਜੋ ਕੈਪਟਨ ਅਮਰਿੰਦਰ ਸਿੰਘ ਦਾ ਸਟੈਂਡ ਰਿਹਾ, ਸੁਖਵਿੰਦਰ ਜੀ, ਮੇਰਾ ਨਹੀਂ ਖਿਆਲ ਕਿਸੇ ਹੋਰ ਮੁੱਖ ਮੰਤਰੀ ਨੇ ਉਹੋ ਜਿਹਾ ਸਟੈਂਡ ਕਦੇ ਬਾਅਦ ਚ ਕਦੇ ਲਿਆ ਹੋਵੇ। ਖੈਰ ਦੇਖੋ, ਮੁੱਖ ਮੰਤਰੀ ਸਾਹਿਬ ਦੀ ਗੈਰ ਹਾਜ਼ਰੀ ਕੀ ਕਾਰਨ ਸੀ ਜਿਹੜੀ ਇਸ ਵਫਦ ਵਿੱਚ ਨਹੀਂ ਗਏ। ਬਾਕੀ Aam Aadmi Party ਦਾ ਜੇਕਰ ਵਫਦ ਜਾ ਕੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਰਦਾ ਤਾਂ ਸਿੱਧੂ ਸਾਹਿਬ, ਇਹ ਵੀ ਇੱਕ ਸ਼ਲਾਘਾਯੋਗ ਕਦਮ ਹੈ, ਇਸ ਦੀ ਸ਼ਲਾਘਾ ਕਰਨੀ ਵੀ ਬਣਦੀ ਹੈਗੀ।
ਚਲੋ ਅਣਖ ਸਾਹਿਬ, ਉਧਰ ਜੇ ਆਪਾਂ ਗੱਲ ਕਰੀਏ ਕਿ ਕੱਲ ਅਕਾਲੀ ਦਲ ਦੀ ਅਹਿਮ ਮੀਟਿੰਗ ਸੀ, ਵਰਕਿੰਗ ਕਮੇਟੀ ਦੀ ਬੈਠਕ ਸੀ ਔਰ ਉਸ ਬੈਠਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ 55 ਦਿਨਾਂ ਬਾਅਦ ਸਵੀਕਾਰ ਕੀਤਾ ਗਿਆ। ਪਰ ਹਾਲੇ ਵੀ ਕਿਹਾ ਜਾ ਰਿਹਾ ਹੈ ਵਿਰੋਧੀਆਂ ਦੇ ਵੱਲੋਂ ਜਾਂ ਬਾਗੀ ਧੜੇ ਦੇ ਵੱਲੋਂ ਕਿ ਭਾਈ ਇੱਥੇ ਵੀ ਸੁਖਬੀਰ ਬਾਦਲ ਦੇ ਧੜੇ ਦੇ ਵੱਲੋਂ ਚੁਸਤੀ ਮਾਰ ਦਿੱਤੀ ਗਈ ਹੈ, ਕਿਉਂਕਿ ਅੱਧ ਪਚੱਧਾ ਹੀ ਜਿਹੜਾ ਉਹ ਫੈਸਲਾ ਲਾਗੂ ਕਹਿੰਦੇ ਕੀਤਾ ਗਿਆ। ਔਰ ਅੱਧ ਪਚੱਧਾ ਕਿਵੇਂ? ਉਹ ਕਹਿੰਦੇ ਆ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀਗਾ ਕਿ ਅਸਤੀਫੇ ਜਿਹੜੇ ਆ ਉਹ ਸਵੀਕਾਰ ਕਰ ਰਹੇ ਆ, ਅਸਤੀਫਾ ਸਿਰਫ ਇੱਕੋ ਹੀ ਸਵੀਕਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਹੀ ਕੀਤਾ ਗਿਆ। ਔਰ ਦੂਜੇ ਬੰਨੇ ਉਹਨਾਂ ਨੇ ਆਮ ਤੌਰ ਤੇ ਜਿਹੜੀ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਭਾਈ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਇਹਨਾਂ ਦੇ ਅਸਤੀਫੇ ਲੈ ਕੇ ਮਨਜ਼ੂਰ ਕਰਕੇ ਉਦੋਂ ਬਾਅਦ 7 ਮੈਂਬਰੀ ਕਮੇਟੀ ਬਣੂਗੀ, 7 ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਕਰੂਗੀ, ਭਰਤੀ ਕਰਕੇ ਫਿਰ ਉਹਨਾਂ ਦੇ ਵੱਲੋਂ ਹੀ ਨਵਾਂ ਜਿਹੜਾ ਪ੍ਰਧਾਨ ਚੁਣਨ ਦੀ ਪ੍ਰਕਿਰਿਆ 7 ਮੈਂਬਰੀ ਕਮੇਟੀ ਦੇ ਵੱਲੋਂ ਸ਼ੁਰੂ ਕੀਤੀ ਜਾਊਗੀ। ਪਰ ਕੱਲ ਕੀ ਹੋਇਆ? ਕੱਲ ਸੁਖਬੀਰ ਦਾ ਅਸਤੀਫਾ ਮਨਜ਼ੂਰ ਕਰਕੇ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਭਾਈ 20 ਜਨਵਰੀ ਨੂੰ ਅਸੀਂ ਭਰਤੀ ਕਰ ਰਹੇ ਹਾਂ, 1 ਜਨਵਰੀ ਨੂੰ ਪ੍ਰਧਾਨਗੀ ਦੀ ਚੋਣ ਹੋਊਗੀ ਤੇ ਉਹ ਪ੍ਰਧਾਨਗੀ ਦੀ ਚੋਣ ਦੀ ਜਿਹੜੀ ਪ੍ਰਕਿਰਿਆ ਦੇ ਅਧਿਕਾਰੀ ਹੋਣਗੇ, ਚੋਣ ਅਧਿਕਾਰੀ, ਉਹ ਗੁਲਜ਼ਾਰ ਸਿੰਘ ਰਣੀਕੇ ਹੋਣਗੇ। ਤਾਂ ਆਪ ਹੀ ਸਾਰਾ ਕੁਝ ਕਰ ਦਿੱਤਾ ਗਿਆ। ਤੇ ਇੱਥੇ ਸਵਾਲ ਇਹ ਉੱਠਦਾ ਤੇ ਕਿ ਜਿਸ ਤਰੀਕੇ ਨਾਲ ਅਕਾਲ ਜਥੇਦਾਰ ਨੇ ਕਿਹਾ ਸੀ ਕਿ 7 ਮੈਂਬਰੀ ਕਮੇਟੀ ਨੇ ਭਰਤੀ, 7 ਮੈਂਬਰੀ ਕਮੇਟੀ ਨੇ ਪ੍ਰਧਾਨ ਚੁਣਨਾ ਹੈ, ਤਾਂ ਉਹ ਕਿਉਂ ਨਹੀਂ ਕੀਤਾ ਗਿਆ? ਇਹ ਕਿਉਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੁਕਮ ਮੰਨਿਆ ਨਹੀਂ ਗਿਆ? ਇਹਦੇ ਤੇ ਸਵਾਲ ਵੀ ਪੁੱਛਿਆ ਅਣਖੀ ਸਾਹਿਬ ਪੱਤਰਕਾਰਾਂ ਨੇ। ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਸਾਰੇ ਕਾਸੇ ਤੋਂ ਜਾਣੂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਰਵਾ ਦਿੱਤਾ ਹੈ। ਕਿ ਵਾਕਈ ਕਰਵਾਤਾ ਹੋਣਾ, ਕਿ ਵਾਕਈ ਸਹਿਮਤੀ ਲੈ ਲਈ ਹੋਣੀ ਹੈ ਜਥੇਦਾਰ ਸਾਹਿਬ ਦੀ, ਤੇ ਜਾਂ ਫਿਰ ਇਹ ਉਲੰਘਣਾ ਕਰਕੇ ਇਸ ਤਰੀਕੇ ਨਾਲ ਇਹ ਕਰ ਲਿਆ। ਉਲੰਘਣਾ ਕਰਨ ਵਾਲੀ ਹਾਲਤ ਦੇ ਵਿੱਚ ਅਕਾਲੀ ਲੀਡਰਸ਼ਿਪ ਹੈ ਨਹੀਂ ਗੀ, ਕੀ ਪਤਾ ਜਥੇਦਾਰ ਸਾਹਿਬ ਨੂੰ ਮਨਾ ਲਿਆ ਹੋਵੇ, ਪਰ ਜੇ ਜਥੇਦਾਰ ਸਾਹਿਬ ਵੀ ਮੰਨਦੇ ਆ ਤਾਂ ਫਿਰ ਕਿਤੇ ਨਾ ਕਿਤੇ ਸਵਾਲ ਤਾਂ ਫਿਰ ਉਹਨਾਂ ਤੇ ਵੀ ਖੜੇ ਹੋਣਗੇ। ਕਿਵੇਂ ਦੇਖਦੇ ਹੋ, ਆਉਣ ਵਾਲੇ ਦਿਨ ਸੁਖਾਵੇਂ ਰਹਿਣਗੇ ਜਾਂ ਨਹੀਂ ਰਹਿਣਗੇ? ਕਿਵੇਂ ਜਿਹੜਾ ਇਹ ਆਉਣ ਵਾਲੇ ਮੁਸ਼ਕਲਾਂ ਭਰਪੂਰ ਹੋ ਸਕਦੇ ਆ ਅਕਾਲੀ ਦਲ ਦੀ ਲੀਡਰਸ਼ਿਪ ਵਾਸਤੇ?
ਸੁਖਵਿੰਦਰ ਜੀ, ਕੱਲ੍ਹ ਸ਼ਾਮੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋ ਰਹੀ ਸੀ ਪਤਾ ਲੱਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਸ ਮੀਟਿੰਗ 'ਚ ਸ਼ਾਮਲ ਹੋ ਰਹੇ, ਕਿਉਂਕਿ ਹੋਣਗੇ। ਤੇ ਸਿੱਧੂ ਸਾਹਿਬ, ਮੈਨੂੰ ਉਸ ਵੇਲੇ ਬੜੀ ਹੈਰਾਨਗੀ ਹੋਈ ਕਿ ਉਹ ਵਰਕਿੰਗ ਕਮੇਟੀ ਜਿਹਦੇ ਵਿੱਚ ਪ੍ਰਧਾਨ ਦੇ ਅਸਤੀਫੇ ਦਾ ਫੈਸਲਾ ਕਰਨਾ, ਤਾਂ ਉਹਦੇ ਵਿੱਚ ਹੀ ਪ੍ਰਧਾਨ ਸਾਹਿਬ ਜੇ ਖੁਦ ਮੌਜੂਦ ਹੋਣ ਤਾਂ ਫਿਰ ਬਾਕੀ ਜਿਹੜੇ ਪ੍ਰਧਾਨ ਸਾਹਿਬ ਦੇ ਸੱਜੇ ਜਾਂ ਖੱਬੇ ਬਹਿਣ ਵਾਲੇ ਵਿਅਕਤੀ ਨੇ ਕੀ ਆਪਣੇ ਪ੍ਰਧਾਨ ਦੇ ਖਿਲਾਫ ਕੋਈ ਉਹੋ ਜਿਹਾ ਫੈਸਲਾ ਲੈ ਸਕਦੇ? ਮੈਨੂੰ ਤਾਂ ਉਸ ਵਕਤ ਬੜੀ ਹੈਰਾਨਗੀ ਹੋਈ। ਪਰ ਖੈਰ, ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਸੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਸੰਬੰਧੀ, ਉਹ 55 ਦਿਨਾਂ ਬਾਅਦ ਵਰਕਿੰਗ ਕਮੇਟੀ ਨੇ ਮੰਨੇ ਤਾਂ ਸਹੀ, ਪਰ ਪੂਰੇ ਅਣਮੰਨੇ ਮਨ ਦੇ ਨਾਲ ਮੰਨੇ, ਕਿਉਂਕਿ ਉੱਤੇ ਦਬਾਅ ਜਿਹੜਾ ਬਹੁਤ ਜ਼ਿਆਦਾ ਸੀ। ਦੂਜੇ ਪਾਸੇ ਦਲਜੀਤ ਸਿੰਘ ਚੀਮੇ ਦੀ ਤੁਸੀਂ ਗੱਲ ਕਰ ਰਹੇ, ਦਲਜੀਤ ਸਿੰਘ ਚੀਮੇ ਹੋਣਾਂ ਦਾ ਜਿਸ ਤਰ੍ਹਾਂ ਹਮੇਸ਼ਾ ਤਰਕ ਆਪਣਾ ਅਲੱਗ ਤਰ੍ਹਾਂ ਦਾ ਤਰਕ ਹੁੰਦਾ। ਮੈਂ ਅੱਗੇ ਵੀ ਪ੍ਰੋਗਰਾਮਾਂ 'ਚ ਗੱਲ ਕਰਦਾ ਤਾਂ ਮੈਂ ਹੁਣ ਵੀ ਇਹ ਗੱਲ ਕਹਿਣ ਲੱਗਿਆ, ਮੈਨੂੰ ਕੋਈ ਗੁਰੇਜ਼ ਨਹੀਂ ਹੈ ਕਿ ਜਿੰਨਾ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਇਸ ਵੇਲੇ ਦਲਜੀਤ ਸਿੰਘ ਚੀਮੇ ਦੇ ਰਾਹੀਂ ਹੋ ਰਿਹਾ, ਮੇਰਾ ਨਹੀਂ ਖਿਆਲ ਕਦੇ ਅੱਜ ਤੋਂ ਪਹਿਲਾਂ ਕਦੇ ਹੋਇਆ ਹੋਵੇ। ਚਲੋ, ਇਹ ਪਾਰਟੀ ਦਾ ਅੰਦਰੂਨੀ ਮਸਲਾ, ਉਹਨਾਂ ਨੇ ਵੇਖਣਾ ਕਿ ਕਿਹੜਾ ਬੰਦਾ ਲਾਉਣਾ ਜਾਂ ਕਿਹੜਾ ਬੰਦਾ ਨਹੀਂ ਲਾਉਣਾ। ਅਸਤੀਫਿਆਂ ਦੀ ਗੱਲ ਕੀਤੀ, ਕਹਿੰਦੇ ਜੀ ਨਹੀਂ ਜੀ, ਬਕਸ ਅਸਤੀਫਾ ਤਾਂ ਸਾਡੇ ਕੋਲ ਇੱਕ ਹੀ ਆਇਆ ਸੀ, ਹੋਰ ਕੋਈ ਅਸਤੀਫੇ ਨਹੀਂ ਸੀ ਆਏ। ਲੋਕਾਂ ਜਿਹੜੇ ਜ਼ਿਲ੍ਹਾ ਪ੍ਰਧਾਨ ਸੀ ਉਹਨਾਂ ਨੇ ਭਾਵੁਕ ਹੋ ਕੇ ਅਸਤੀਫੇ ਦੇ ਦਿੱਤੇ। ਤਾਂ ਮੈਂ ਦਲਜੀਤ ਸਿੰਘ ਚੀਮੇ ਨੂੰ ਇਹ ਗੱਲ ਜ਼ਰੂਰ ਯਾਦ ਕਰਾਉਣਾ ਚਾਹੁੰਦਾ ਕਿ ਅਨਿਲ ਜੋਸ਼ੀ ਦਾ ਵੀ ਅਸਤੀਫਾ ਵੀ ਜਿਹੜਾ ਉਹ ਦਿੱਤਾ ਸੀ, ਬੇਸ਼ੱਕ ਉਹ ਸਿੱਖ ਨਹੀਂ ਹੈਗੇ, ਪਰ ਅਸਤੀਫਾ ਤਾਂ ਦਿੱਤਾ, ਫਿਰ ਮਨਜ਼ੂਰ ਉਹ ਵੀ ਕਰ ਦੇਣਾ ਚਾਹੀਦਾ ਸੀ। ਅਨਿਲ ਜੋਸ਼ੀ ਦੇ ਇਹ ਗੱਲ ਹੋ ਸਕਦੀ ਕਿ ਹਾਂ ਵੀ ਉਹ ਸਿੱਖ ਨਹੀਂ, ਪਰ ਜ਼ਿਲ੍ਹਾ ਪ੍ਰਧਾਨਾਂ ਨੇ ਅਸਤੀਫੇ ਜਿਹੜੇ ਦਿੱਤੇ ਕਹਿੰਦੇ ਭਾਵੁਕਤਾ 'ਚ ਦਿੱਤੇ ਸੀ, ਇਸ ਕਰਕੇ ਉਹਨਾਂ ਦੀ ਤੁਕ ਜਿਹੜੀ ਉਹ ਬਣਦੀ ਨਹੀਂ। ਇਹ ਉਹਨਾਂ ਦਾ ਆਪਣਾ ਤਰਕ ਹੈਗਾ। ਦੂਸਰੇ ਬੰਨੇ ਜਿਹੜੀ ਸਭ ਤੋਂ ਵੱਡੀ ਗੱਲ ਆ ਸੁਖਵਿੰਦਰ ਜੀ, ਭਰਤੀ ਦੇ ਸੰਬੰਧੀ ਜਿਹੜਾ ਤੁਸੀਂ ਕੁਐਸਚਨ ਉਠਾਇਆ ਕਿ ਹਾਂ ਉਹਨਾਂ ਨੇ ਅਬਜ਼ਰਵਰ ਵੀ ਲਾਤੇ, ਸਾਰਾ ਕੁਝ ਜਿਹੜਾ ਲਾਤਾ, ਤਾਂ ਗੁਲਜ਼ਾਰ ਸਿੰਘ ਰਣੀਕੇ ਨੂੰ ਜਿਹੜਾ ਉਹ ਚੋਣ ਪ੍ਰਕਿਰਿਆ ਦਾ ਜਿਹੜਾ ਕਨਵੀਨਰ ਵੀ ਜਿਹੜਾ ਉਹ ਲਾ ਦਿੱਤਾ। ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਕਿ ਹਾਂ ਭਈ 7 ਮੈਂਬਰੀ ਕਮੇਟੀ ਬਣੂਗੀ, 7 ਮੈਂਬਰੀ ਕਮੇਟੀ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਹੋਰ ਬੰਦੇ ਦਾ ਨਾਂ ਹੈਗਾ ਸੀ ਜਿਹੜਾ ਉੱਧਰੋਂ ਪਾਇਆ, ਪਰ ਇਹਨਾਂ ਨੇ ਦਲਜੀਤ ਸਿੰਘ ਚੀਮਾ ਉਹਨਾਂ ਨੇ ਪ੍ਰੈਸ ਕਾਨਫਰੰਸ ਐਲਾਨ ਕੀਤਾ ਕਿ ਨਹੀਂ, ਉਹ ਜਿਹੜੇ ਬੰਦੇ ਅਕਾਲੀ ਦਲ ਨੂੰ ਛੱਡ ਕੇ ਗਏ ਆ, ਸੁਣੀ ਜਾਇਓ ਕਿ ਅਕਾਲੀ ਦਲ ਛੱਡ ਕੇ ਗਏ ਆ, ਉਹ ਪਹਿਲਾਂ ਅਨੁਸ਼ਾਸਨੀ ਕਮੇਟੀ ਕੋਲ ਹੋਣ, ਪੇਸ਼ ਹੋਣ, ਤੇ ਫਿਰ ਅਨੁਸ਼ਾਸਨੀ ਕਮੇਟੀ ਇਹ ਫੈਸਲਾ ਕਰੂਗੀ ਕਿ ਉਹਨਾਂ ਨੂੰ ਉਹਦੇ ਵਿੱਚ ਕਮੇਟੀ 'ਚ ਦਾਖਲ ਕਰਨਾ ਕਿ ਨਹੀਂ ਕਰਨਾ। ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਕਿ ਬਾਗੀਆਂ ਨੂੰ ਕਿ ਭਈ ਤੁਸੀਂ ਆਪਣਾ ਵੱਖਰਾ ਚੁੱਲ੍ਹਾ ਜਿਹੜਾ ਬੰਦ ਕਰੋ, ਭਾਵ ਤੁਸੀਂ ਸਾਰੇ ਸਾਂਝੇ ਹੋ ਜਾਓ, ਉਹਨਾਂ ਨੇ ਤਾਂ ਕਹਿੰਦਾ ਅਸੀਂ ਇਕੱਠੇ ਹੋ ਗਏ, ਪਰ ਇਹਨਾਂ ਨੇ ਜਿਹੜੀ ਇਹ ਕਮੇਟੀ ਚੋਣ ਪ੍ਰਕਿਰਿਆ ਵਾਲੀ ਲਾਈ ਆ, ਇਹਦੇ ਵਿੱਚ ਬਾਗੀ ਧੜੇ ਦੇ ਕਿਸੇ ਵੀ ਉਮੀਦਵਾਰ ਨੂੰ ਸ਼ਾਮਲ ਸਿੱਧੂ ਸਾਹਿਬ ਉਹ ਨਹੀਂ ਕੀਤਾ। ਤਾਂ ਕੁਦਰਤੀ ਤੌਰ ਤੇ ਫਿਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੈ। ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਨੇ ਇਸ ਮੁੱਦੇ ਤੇ ਸਵਾਲ ਜਿਹੜੇ ਉਹ ਲਾਈਨ ਘੇਰਿਆ ਆ ਕਿ ਹਾਂ ਭਈ ਇਹ ਚਤਰਾਈਆਂ ਜਿਹੜੀਆਂ ਕੀਤੀਆਂ ਗਈਆਂ ਨੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਅੱਧ ਅਧੂਰੇ ਤਰੀਕੇ ਨਾਲ ਲਾਗੂ ਜਿਹੜਾ ਉਹ ਕੀਤਾ ਗਿਆ ਹੈਗਾ। ਹੁਣ ਸਿੱਧੂ ਸਾਹਿਬ, ਗੱਲ ਇਹਦਾ ਵਿਸ਼ਲੇਸ਼ਣ ਜਿਹੜਾ ਸਥਿਤੀ ਤੇ, ਪਹਿਲੀ ਤਾਂ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵੀ ਸੂਰਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤਿਆਗਣਾ ਨਹੀਂ ਚਾਹੁੰਦੀ। ਹੁਣ ਨਵੇਂ ਪ੍ਰਧਾਨ ਦੀ ਚੋਣ ਦੇ ਸੰਬੰਧੀ ਜਿਹੜੀ 1 ਮਾਰਚ ਨੂੰ ਹੋਣੀ ਆ, ਸਥਿਤੀਆਂ ਇਸੇ ਤਰੀਕੇ ਦੀਆਂ ਗੋਟੀਆਂ ਫਿੱਟ ਕੀਤੀਆਂ ਜਾ ਰਹੀਆਂ ਕਿ ਹਾਂ ਵੀ ਜਦੋਂ ਚੋਣ ਹੋਣੀ ਆ ਉਦੋਂ ਅਗਲੇ ਪ੍ਰਧਾਨ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਣਾ ਦਿੱਤਾ ਜਾਵੇ। ਦੂਸਰੇ ਬੰਨੇ ਇਹ ਗੱਲ ਜਿਹੜੀ ਏਡੀ ਸੌਖੀ ਸਿੱਧੂ ਸਾਹਿਬ ਲੱਗਦੀ ਨਹੀਂ, ਕਿਉਂਕਿ ਹੁਣ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਉਸ ਸਾਈਡ ਤੋਂ ਹੋ ਗਏ ਆ, ਮਹੀਨਾ ਡੇਢ ਮਹੀਨਾ ਦਾ ਜੇ ਫਰਕ ਹੈਗਾ। ਇਹਨਾਂ ਦਿਨਾਂ ਦੇ ਵਿੱਚ ਬਹੁਤ ਕੁਝ ਅਜਿਹਾ ਵਾਪਰ ਸਕਦਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮਹਿੰਗਾ ਜਿਹੜਾ ਪੈ ਸਕਦਾ, ਕਿਉਂਕਿ ਜਿਸ ਪਾਸੇ ਦੂਜੇ ਪਾਸੇ ਜਿਹੜਾ ਬਾਗੀ ਧੜਾ, ਉਹਨਾਂ ਦੇ ਵਫਦ ਵੱਲੋਂ ਬੜਾ ਤਿੱਖਾ ਪ੍ਰਤੀਕਰਮ ਇਸ ਸਾਰੇ ਕੁਝ ਦੇ ਸਾਹਮਣੇ ਦੇ ਵਿੱਚ ਆਇਆ। ਤਾਂ ਇਸ ਸਾਰੀ ਸਥਿਤੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਤੇ ਵੀ ਟੇਕ ਰੱਖੀ ਜਾ ਰਹੀ ਕਿ ਜੇਕਰ ਇਹੋ ਜਿਹੀਆਂ ਚਾਲਬਾਜ਼ੀਆਂ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਰਹਿੰਦੀਆਂ ਨੇ ਤਾਂ ਹੋ ਸਕਦਾ ਕਿ ਨਵਾਂ ਅਕਾਲੀ ਦਲ ਜਿਹੜਾ, ਜਿਹਦੇ ਵਿੱਚ ਸੁਰਜੀਤ ਰਖੜਾ ਜਾਂ ਹੋਰ ਬੰਦੇ ਜਿਹੜੇ ਐਕਟਿਵ ਨੇ, ਉਹ ਇੱਕ ਵੱਖਰਾ ਧੜਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਖੜਾ ਕਰ ਸਕਦੇ ਆ ਤੇ ਜਿਸ ਦੀ ਪ੍ਰਧਾਨਗੀ ਜਿਹੜੀ ਆ ਜਥੇਦਾਰ ਹਰਪ੍ਰੀਤ ਸਿੰਘ ਦੇ ਹੱਥ ਵਿੱਚ ਦਿੱਤੀ ਜਾ ਸਕਦੀ ਹੈ। ਇਹ ਵੀ ਜਿਹੜੀਆਂ ਚਰਚਾਵਾਂ ਨੇ, ਤੇ ਜੇਕਰ ਇਹ ਜਿਹਾ ਹੁੰਦਾ ਤਾਂ ਸਿੱਧੂ ਸਾਹਿਬ ਫਿਰ ਸੁਖਬੀਰ ਸਿੰਘ ਬਾਦਲ ਵਾਸਤੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ, ਬਾਦਲ ਵਾਸਤੇ ਜਿਹੜੀ ਹੁਣ ਬਾਦਲ ਤਾਂ ਨਾ ਕੀ ਸ਼੍ਰੋਮਣੀ ਅਕਾਲੀ ਦਲ ਜਿਹਦੇ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਵਾਸਤੇ ਸਥਿਤੀਆਂ ਸਿੱਧੂ ਸਾਹਿਬ ਜ਼ਰੂਰ ਜਿਹੜੀਆਂ ਔਖੀਆਂ ਹੋ ਸਕਦੀਆਂ ਨੇ। ਹੁਣ ਅਗਲੀ ਗੱਲ ਜਿਹੜੀ ਤੁਸੀਂ ਜਥੇਦਾਰ ਹੋਣਾਂ ਦੇ ਸੰਬੰਧ ਚ ਕੀਤੀ ਕਿ ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਸ਼ਾਇਦ ਅੰਦਰੋਂ ਅੰਦਰੀ ਸਹਿਮਤੀ ਜਿਹੜੀ ਆ ਉਹ ਦੇ ਦਿੱਤੀ ਹੋਵੇ, ਜਿਹਦੇ ਸੰਬੰਧ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਜਦੋਂ ਅਕਾਲੀ ਦਲ ਦਾ ਵਫਦ ਜਿਹਦੇ ਵਿੱਚ ਦਲਜੀਤ ਸਿੰਘ ਚੀਮਾ ਸੀ ਮਿਲ ਕੇ ਤੇ ਇਹਨਾਂ ਨੇ ਬਾਹਰ ਆਣ ਕੇ ਇੰਨੀ ਗੱਲ ਕਹੀ ਕਿ ਜਥੇਦਾਰ ਸਾਹਿਬ ਨੇ ਓਕੇ ਕਹਿ ਦਿੱਤਾ। ਤੇ ਜੇ ਸੁਖਵਿੰਦਰ ਜੀ ਜਥੇਦਾਰ ਸਾਹਿਬ ਨੇ ਓਕੇ ਕਹਿ ਦਿੱਤਾ ਤੇ ਜੇਕਰ ਜਥੇਦਾਰ ਸਾਹਿਬ ਦੀ ਆਪਣੀ ਮਰਜ਼ੀ ਨਾਲ ਇਹ ਜਿਹਾ ਕੁਝ ਹੋਇਆ ਜੋ ਕੁਝ ਹੋ ਰਿਹਾ, ਤਾਂ ਜਿਸ ਸੰਬੰਧੀ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ, ਤਾਂ ਫਿਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਵੀ ਗਿਆਨੀ ਗੁਰਬਚਨ ਸਿੰਘ ਵਾਲਾ ਹਾਲ ਜਿਹੜਾ ਜ਼ਰੂਰ ਯਾਦ ਰੱਖਣਾ ਚਾਹੀਦਾ, ਕਿਉਂਕਿ ਅਜੇ ਤੱਕ ਗਿਆਨੀ ਗੁਰਬਚਨ ਸਿੰਘ ਵੱਲੋਂ ਜਿਹੜਾ ਫੈਸਲਾ ਰਾਮ ਰਹੀਮ ਦੇ ਸੰਦਰਭ 'ਚ ਕੀਤਾ ਗਿਆ ਸੀ, ਸਿੱਧੂ ਸਾਹਿਬ ਲੋਕ ਅੱਜ ਤੱਕ ਉਹਨਾਂ ਨੂੰ ਭੁੱਲੇ ਨਹੀਂ। ਤਾਂ ਜੋ ਕੁਝ ਉਸ ਵੇਲੇ ਗਿਆਨੀ ਗੁਰਬਚਨ ਸਿੰਘ ਦਾ ਹਾਲ ਹੋਇਆ ਉਹ ਵੀ ਸਾਰੇ ਲੋਕਾਂ ਨੂੰ ਪਤਾ ਹੈਗਾ। ਤੇ ਜੇਕਰ ਹੁਣ ਗਿਆਨੀ ਰਘਬੀਰ ਸਿੰਘ ਆਪਣੇ ਕੀਤੇ ਫੈਸਲਿਆਂ ਤੇ ਯੂ ਟਰਨ ਲੈਂਦੇ ਆ ਤਾਂ ਸਿੱਧੂ ਸਾਹਿਬ ਫਿਰ ਪੰਥ ਤੇ ਅੱਗੇ ਹੀ ਬੜਾ ਔਖੀ ਸਥਿਤੀਆਂ ਚੋਂ ਲੰਘ ਰਿਹਾ, ਤੇ ਉਸ ਤੇ ਹੀ ਸਥਿਤੀ ਦੇ ਵਿੱਚ ਜਿਹੜੀ ਫਿਰ ਹਾਲਾਤ ਜਿਹੜੇ ਪੈਦਾ ਹੋਣਗੇ, ਫਿਰ ਮੇਰਾ ਨਹੀਂ ਖਿਆਲ ਕਿ ਜਥੇਦਾਰ ਰਘਬੀਰ ਸਿੰਘ ਹੋਣੀ ਆਪਣੀ ਫਿਰ ਇਸ ਜ਼ਿੰਮੇਵਾਰੀ ਤੋਂ ਭੱਜ ਸਕਣ, ਜੇਕਰ ਉਹਨਾਂ ਨੇ ਓਕੇ ਆਖਿਆ ਹੋਇਆ ਤਾਂ। ਅਜਿਹੀ ਸਥਿਤੀ ਦੇ ਵਿੱਚ ਸਿੱਧੂ ਸਾਹਿਬ ਫਿਰ ਗੱਲ ਤਾਂ ਇਹੋ ਹੀ ਆ ਕਿ ਕੁਝ ਲੋਕ ਜਿਹੜਾ ਅਸਤੀਫਾ ਮਨਜ਼ੂਰ ਕੀਤਾ ਗਿਆ ਇਸ ਨੂੰ ਇਹ ਗੱਲ ਕਹਿ ਰਹੇ ਆ ਕਿ ਇਹ ਅਣਮੰਨੇ ਮੰਨ ਕੀਤਾ ਕਿਉਂਕਿ ਪ੍ਰੈਸ਼ਰ ਉੱਤੇ ਜ਼ਿਆਦਾ ਸੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ ਜਾਂ ਜੋ ਹੋਰ ਵੀ, ਹੁਣ ਕੋਈ ਉੱਦਾਂ ਦਾ ਨੇਤਾ ਤਾਂ ਹੈ ਨਹੀਂ ਕਿ ਜਿਹੜਾ ਵਾਕਿਆ ਟਕਸਾਲੀ ਅਕਾਲੀ ਹੋਵੇ ਉਹ ਦੂਜੇ ਪਾਸੇ ਜਾ ਖਲੋਤੇ ਨੇ। ਤਾਂ ਇਹਦੇ ਵਿੱਚ ਉਹ ਨਵੇਂ ਨੇਤਾ ਨੇ ਜਿਸ ਵਿੱਚ ਉਹਨਾਂ ਨੇ ਆਪਣੇ ਤਰੀਕੇ ਨਾਲ ਗੱਲ ਕਰਨੀ ਆ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਚੋਣ ਦੀ ਪ੍ਰਕਿਰਿਆ ਦੀ ਗੱਲ ਕੀਤੀ ਦਲਜੀਤ ਸਿੰਘ ਚੀਮਾ ਨੇ, ਤੇ ਉਹ 7 ਮੈਂਬਰੀ ਕਮੇਟੀ ਦੇ ਵਿੱਚ ਬਾਗੀ ਧੜੇ ਦੇ ਕਿਸੇ ਵੀ ਵਿਅਕਤੀ ਨੂੰ ਸ਼ਾਮਲ ਨਹੀਂ ਕੀਤਾ, ਸਾਫ਼ ਸੰਕੇਤ ਆ ਕਿ ਇਹ ਜਿਹੜੀ ਧੜੇਬਾਜ਼ੀ ਆ ਇਹ ਸਿੱਧੂ ਸਾਹਿਬ ਖਤਮ ਨਹੀਂ ਜੀ ਹੋਈ। ਤੇ ਜਦੋਂ ਕਿ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਦਿੱਤੇ ਗਏ ਸੀ ਕਿ ਹਾਂ ਭਈ ਤੁਸੀਂ ਏਕਾ ਕਰਨਾ, ਏਕਤਾ ਨਹੀਂ ਹੋਈ। ਤਾਂ ਜੇਕਰ ਏਕਤਾ ਨਹੀਂ ਹੋਈ ਤਾਂ ਕੁਦਰਤੀ ਤੌਰ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਸ਼੍ਰੋਮਣੀ ਅਕਾਲੀ ਦਲ ਭੱਜ ਰਿਹਾ। ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਮਨਜ਼ੂਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਸ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਪੂਰਨ ਹੁਕਮਾਂ ਨੂੰ ਜਿਹੜਾ ਮੰਨ ਲਿਆ। ਦੂਜੇ ਪਾਸੇ ਇਹ ਵੀ ਇੱਕ ਲੇਟੈਸਟ ਖਬਰ ਆ ਕਿ ਜਿਸ ਤਰੀਕੇ ਨਾਲ ਸੰਵਿਧਾਨਕ ਤੌਰ ਤਾਂ ਦਲਜੀਤ ਸਿੰਘ ਚੀਮਾ ਹੁਣ ਵੱਲੋਂ ਰੌਲਾ ਪਾਇਆ ਜਾ ਰਿਹਾ ਕਿ ਹਾਂ ਭਈ ਪਾਰਟੀ ਨੂੰ ਨੁਕਸਾਨ ਹੋ ਸਕਦਾ, ਪਾਰਟੀ ਨੂੰ ਨੁਕਸਾਨ ਹੋ ਸਕਦਾ। ਹੁਣੇ ਇੱਕ ਅੰਗਰੇਜ਼ੀ ਅਖਬਾਰ ਦੀ ਰਿਪੋਰਟ ਸੀ, ਉਹਦੇ ਵਿੱਚ ਲਿਖਿਆ ਕਿ ਕੋਈ ਇੱਦਾਂ ਦੀ ਗੱਲ ਹੀ ਨਹੀਂ ਹੈਗੀ ਕਿ ਬਹੁਤ ਪਾਰਟੀਆਂ ਇਸ ਤਰ੍ਹਾਂ ਦੀਆਂ ਨੇ। ਇਹ ਤਾਂ ਸਿਰਫ ਤੇ ਸਿਰਫ ਅਕਾਲੀ ਦਲ ਦੀ ਲੀਡਰਸ਼ਿਪ ਦੀ ਨੀਅਤ ਆ ਕਿ ਉਹਨਾਂ ਨੇ ਦੂਜੇ ਧੜੇ ਦੇ ਵਿਅਕਤੀਆਂ ਨੂੰ ਸ਼ਾਮਲ ਨਹੀਂ ਕਰਨਾ। ਜਿਸ ਤਰੀਕੇ ਦਾ ਫੀਲਰ ਜਿਹੜਾ ਉਹ ਸੁੱਟ ਦਿੱਤਾ ਗਿਆ ਦਲਜੀਤ ਸਿੰਘ ਚੀਮੇ ਵੱਲੋਂ ਕਿ ਉਹ ਬੰਦੇ ਅਨੁਸ਼ਾਸਨੀ ਕਮੇਟੀ ਕੋਲ ਆਪਣਾ ਆ ਕੇ ਪੱਖ ਪੇਸ਼ ਕਰਨ, ਤੇ ਜਦੋਂ ਕਿ ਇਹ ਪੱਖ ਦੀ ਗੱਲ ਉਸ ਦਿਨ ਖਤਮ ਹੀ ਹੋ ਗਈ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮ ਜਿਹੜੇ ਲਾਗੂ ਹੋਏ। ਸੋ ਇਹਦਾ ਸੌਖਾ ਸਿੱਧੂ ਸਾਹਿਬ ਹੁਣ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਤਾਂ ਮਨਜ਼ੂਰ ਕਰ ਦਿੱਤਾ, ਉਹਦਾ ਮਨਜ਼ੂਰ ਕਰ ਲਿਆ ਗਿਆ, ਪਰ ਅਜੇ ਹਾਲਾਤ ਸਿੱਧੂ ਸਾਹਿਬ ਏਡੇ ਸੁਖਾਵੇਂ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਸੁਖਾਵੇਂ ਹੈ ਨਹੀਂ, ਕਿਉਂਕਿ 14 ਤਰੀਕ ਨੂੰ ਇੱਕ ਪਾਸੇ ਤਾਂ ਨਵੀਂ ਪਾਰਟੀ ਦਾ ਆਗਾਜ਼ ਵੀ ਹੋ ਰਿਹਾ, ਦੂਜੇ ਪਾਸੇ ਆਹ ਜੋ ਬਾਗੀ ਧੜਾ ਜੇਕਰ ਕੱਲ੍ਹ ਨੂੰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਅੱਗੇ ਲਾ ਦਿੰਦਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਟੱਕਰ ਦੇਣ ਵਾਸਤੇ ਇਹ ਨੇਤਾ ਜ਼ਰੂਰ ਬੈਠਿਆਂ ਬਿਠਾਇਆ ਹੀ ਸ਼੍ਰੋਮਣੀ ਅਕਾਲੀ ਦਲ ਨੇ ਦੂਜੇ ਧੜੇ ਨੂੰ ਦਿੱਤਾ। ਬੇਸ਼ੱਕ ਦੂਜੇ ਧੜੇ ਦੇ ਵਿੱਚ ਨੇਤਾ ਨੇ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ, ਹੋਰ ਕਈ ਬੰਦੇ ਨੇ, ਪਰ ਸ਼ਾਇਦ ਉਹਨਾਂ 'ਚ ਉਹ ਲੀਡਰਸ਼ਿਪ ਵਾਲੀ ਗੱਲ ਹੈ ਨਹੀਂ। ਜਦੋਂ ਕਿ ਗਿਆਨੀ ਹਰਪ੍ਰੀਤ ਸਿੰਘ ਜੇਕਰ ਆ ਜਾਂਦੇ ਨੇ ਤਾਂ ਕੁਦਰਤੀ ਤੌਰ ਤੇ ਸੁਖਬੀਰ ਸਿੰਘ ਬਾਦਲ ਵਾਸਤੇ ਇੱਕ ਵੱਡੀ ਚੁਣੌਤੀ ਉਹ ਬਣ ਸਕਦੇ ਆ। ਤਾਂ ਇਸ ਉਹ ਹਾਲਾਤ ਇਹੋ ਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਮੰਨਿਆ ਤਾਂ ਜ਼ਰੂਰ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ, ਪਰ ਮੰਨਿਆ ਅਣਮੰਨੇ ਨਾਲ, ਮਨ ਦੇ ਨਾਲ, ਤੇ ਦੂਜੇ ਪਾਸੇ ਕਈ ਫੈਸਲਿਆਂ ਨੂੰ ਲਾਗੂ ਕਰਨ ਤੋਂ ਉਹਨਾਂ ਨੇ ਚਤਰਾਈਆਂ ਜਿਹੜੀਆਂ ਵਰਤੀਆਂ ਨੇ। ਹੁਣ ਵੇਖਦੇ ਆ ਕਿ ਪੰਥਕ ਹਲਕਿਆਂ ਦੇ ਵਿੱਚ ਇਸ ਦਾ ਕੀ ਪ੍ਰਤੀਕਰਮ ਹੁੰਦਾ ਹੈ।
ਕੀ ਪ੍ਰਤੀਕਰਮ ਹੁੰਦਾ, ਬਿਲਕੁਲ ਬਿਲਕੁਲ। ਉਧਰ ਏਕਤਾ ਦੀ ਤੁਸੀਂ ਗੱਲ ਕੀਤੀ ਹੈ, ਉਧਰ ਕਿਸਾਨਾਂ ਦੀ ਏਕਤਾ ਦੀ ਵੀ ਗੱਲ ਅਣਖੀ ਸਾਹਿਬ ਤੁਰੀ ਹੈ, ਕਿਉਂਕਿ ਕਿਸਾਨਾਂ ਨੇ ਕੱਲ ਖਨੌਰੀ ਦੇ ਉੱਪਰ ਮੀਟਿੰਗ, ਆਪਾਂ ਕੱਲ ਚਰਚਾ ਕਰਦੇ ਸੀਗੇ ਕਿ moga mahapanchayat ਤੋਂ ਬਾਅਦ ਕਿਸਾਨਾਂ ਨੇ ਕਿਹਾ ਕਿ ਹੁਣ ਇਕਜੁੱਟ ਹੋ ਕੇ ਚੱਲੀਏ, ਤਾਂ ਕਿਸਾਨਾਂ ਨੇ ਕੱਲ ਪਹੁੰਚ ਕੇ ਖਨੌਰੀ ਬਾਰਡਰ ਤੇ ਇਕੱਠਿਆਂ ਮੀਟਿੰਗ ਕੀਤੀ ਹੈ ਔਰ ਕਹਿੰਦੇ ਆ ਕਿ ਹੁਣ ਮਿਲ ਕੇ ਕੇਂਦਰ ਦੇ ਗੋਡੇ ਲਵਾਵਾਂਗੇ। ਕੀ ਕੁਝ ਗੱਲਬਾਤ ਆ, ਕੀ ਏਕਤਾ ਹੋਈ ਹੈ ਔਰ ਕੀ ਕੁਝ ਫੈਸਲੇ ਲਏ ਗਏ ਆ ਜੀ?
ਸਿੱਧੂ ਸਾਹਿਬ, ਬਿਲਕੁਲ ਤੁਸੀਂ ਠੀਕ ਹੈ ਕਿ 6 ਮੈਂਬਰੀ ਜਿਹੜਾ SKM ਦਾ ਜਥੇ ਲੀਡਰ ਜਾਂਦੇ ਨੇ, ਜਾ ਕੇ ਉਹ ਡੱਲੇਵਾਲ ਸਾਹਿਬ ਨਾਲ ਵੀ ਗੱਲ ਕਰਦੇ ਆ ਤੇ ਦੂਜੇ ਪਾਸੇ ਖਨੌਰੀ ਬਾਰਡਰ ਤੇ ਜਿਹੜੇ ਬਾਕੀ ਨੇਤਾ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਤੇ ਫਿਰ ਇੱਕ ਸਾਂਝੀ ਪ੍ਰੈਸ ਕਾਨਫਰੰਸ 'ਚ ਉਹ ਏਕਤਾ ਦਾ ਐਲਾਨ ਕਰ ਦਿੰਦੇ, ਕਹਿੰਦੇ ਆ ਕਿ ਹਾਂ ਭਾਈ ਜਦੋਂ ਸਾਡੀਆਂ ਮੰਗਾਂ ਬਿਲਕੁਲ ਇੱਕੋ ਨੇ ਤਾਂ ਫਿਰ ਸੰਘਰਸ਼ ਜਿਹੜਾ ਅਲੱਗ-ਅਲੱਗ ਕਿਉਂ, ਫਿਰ ਇੱਕੋ ਹੀ ਪਲੇਟਫਾਰਮ ਤੇ ਸਾਨੂੰ ਲੜਨਾ ਚਾਹੀਦਾ ਤੇ ਅਸੀਂ ਫਿਰ ਕੇਂਦਰ ਦੇ ਜਿਹੜੇ ਗੋਡੇ ਆ ਉਹ ਲਵਾ ਦਾਂਗੇ। ਪਰ ਸਿੱਧੂ ਸਾਹਿਬ, ਇਹਦੇ ਵਿੱਚ ਸਰਵਣ ਸਿੰਘ ਪੰਧੇਰ ਮੈਨੂੰ ਕਿਤੇ ਨਜ਼ਰ ਨਹੀਂ ਆਇਆ। ਸਰਵਣ ਸਿੰਘ ਪੰਧੇਰ ਦੀ ਕੋਈ ਵੀ ਸਟੇਟਮੈਂਟ ਜਿਹੜੀ ਆ ਉਹ ਨਜ਼ਰ ਨਹੀਂ ਆਈ। ਸਾਰੀ ਗੇਮ ਜਿਹੜੀ ਆ ਹੁਣ ਇਸ ਤਰ੍ਹਾਂ ਲੱਗਦਾ ਕਿ jagjit singh dallewal ਦੇ ਆਲੇ ਦੁਆਲੇ ਜਿਹੜੀ ਘੁੰਮ ਗਈ ਆ, ਤੇ ਸ਼ਾਇਦ ਇਹ ਗੱਲ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਪਸੰਦ ਨਹੀਂ। ਚਾਹੀਦਾ ਤਾਂ ਇਹ ਸੀ ਕਿ ਜਦੋਂ ਬਾਕੀ ਲੀਡਰ ਉੱਥੇ ਪਹੁੰਚੇ ਤਾਂ ਸ਼ੰਭੂ ਬਾਰਡਰ ਤੇ ਬੈਠੇ ਸਰਵਣ ਸਿੰਘ ਪੰਧੇਰ ਵੀ ਉੱਥੇ ਚਲੇ ਜਾਂਦੇ ਤੇ ਚੰਗਾ ਹੁੰਦਾ, ਚਲੋ ਏਕਤਾ ਦਾ ਮੈਸੇਜ ਜਿਹੜਾ ਆ ਜਾਂਦਾ। ਪਰ ਇਹ ਗੱਲ ਖਟਕੀ ਜ਼ਰੂਰ ਆ, ਜਿਹਦੇ ਸੰਬੰਧੀ ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਮੈਂ ਸਵੇਰੇ ਵੀ ਗੱਲ ਜਿਹੜੀ ਕੀਤੀ ਸੀ ਕਿ ਉਹ ਸਰਵਣ ਸਿੰਘ ਪੰਧੇਰ ਦਾ ਪਹਿਲਾਂ ਹੀ ਬਿਆਨ ਜਿਹੜਾ ਉਹ ਆ ਚੁੱਕਾ ਸੀ। ਪਰ ਦੂਜੇ ਪਾਸੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਨਾਲ ਜਿਹੜੇ ਸਾਥੀ ਬੈਠੇ ਨੇ ਕਿਸਾਨ ਨੇਤਾ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਹੈ ਕਿ ਹਾਂ ਭਾਈ ਏਕਤਾ ਜਿਹੜੀ ਅਸੀਂ ਕਰਦੇ ਹਾਂ, ਕਿਉਂਕਿ ਕੇਂਦਰ ਦੇ ਵਿੱਚ ਕੇਂਦਰ ਨੇ MSP ਵਰਗੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਸਾਂਝੀਆਂ ਨੇ ਉਹਨਾਂ ਦੇ ਉੱਤੇ ਕੋਈ ਵੀ ਤਵੱਜੋ ਜਿਹੜੀ ਆ ਉਹ ਨਹੀਂ ਦਿੱਤੀ। ਤਾਂ ਉਹਦੇ ਅੰਤਰਗਤ ਹੀ ਉਹਨਾਂ ਨੇ ਕਿਹਾ ਕਿ 13 ਤਰੀਕ ਨੂੰ ਅਸੀਂ ਜਿਹੜੀ ਮੋਦੀ ਸਰਕਾਰ ਨੇ ਜਿਹੜੀ ਕੇਂਦਰੀ ਨੀਤੀ ਹੈ ਉਸ ਨੂੰ ਵੀ ਅਸੀਂ ਖਰੜੇ ਨੂੰ ਅੱਗ ਜਿਹੜੀ ਆ ਫੂਕ ਜਿਹੜਾ ਉਹ ਕਰਾਂਗੇ, ਸਾੜਨ ਦੀ ਪ੍ਰੋਗਰਾਮ ਜਿਹੜਾ ਉਹਨਾਂ ਨੇ ਦਿੱਤਾ ਹੈਗਾ। ਹੁਣ ਸਿੱਧੂ ਸਾਹਿਬ, ਇਹ ਜਿਹੜੀ ਏਕਤਾ ਆ, ਇਸ ਸਮੇਂ ਦੀ ਲੋੜ ਅਨੁਸਾਰ ਏਕਤਾ ਹੈਗੀ, ਸਮੇਂ ਦੀ ਲੋੜ ਆ, ਕਿਉਂਕਿ jagjit singh dallewal ਹੁਣੀ ਮੇਰੇ ਖਿਆਲ 46 ਜਾਂ 47 ਦਿਨ ਹੋ ਚੱਲੇ ਮਰਤ ਵਰਤ ਤੇ ਬੈਠੇ। ਉਹਨਾਂ ਦੇ ਪਿੰਡ 'ਚ ਵੀ ਐਲਾਨ ਕਰ ਦਿੱਤਾ ਗਿਆ ਕਿ ਕੋਈ ਵੀ ਤਿਉਹਾਰ ਜਿਹੜਾ ਨਹੀਂ ਮਨਾਇਆ ਜਾਏਗਾ, ਲੋਹੜੀ ਵੀ ਜਿਹੜੀ ਆ ਉਹ ਨਹੀਂ ਮਨਾਉਣੀ, ਕਿਉਂਕਿ ਉਹਨਾਂ ਦਾ ਨੇਤਾ ਇਸ ਵੇਲੇ ਮੌਤ ਵੱਲ ਵੱਧਦਾ ਪਿਆ। ਦੂਜੇ ਪਾਸੇ ਕੇਂਦਰ ਸਰਕਾਰ ਜਿਹੜੀ ਆ ਪੂਰਨ ਤੌਰ ਤੇ ਇਹ ਇਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਤਾਂ jagjit singh dallewal ਹੋਣਾਂ ਦਾ ਵੀ ਇੱਕ ਬਿਆਨ ਆਇਆ ਭਾਜਪਾ ਨੇਤਾਵਾਂ ਦੇ ਸੰਦਰਭ 'ਚ ਕਿ ਹਾਂ ਭਾਈ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਾਂ ਬੇਨਤੀ ਕਰਦੇ ਜੀ ਕਿ ਹਾਂ ਭਾਈ ਮਰਨ ਵਰਤ ਤੁੜਾਇਆ ਜਾਏ, ਇਹ ਬੇਨਤੀ ਤੁਸੀਂ Narendra Modi ਪ੍ਰਧਾਨ ਮੰਤਰੀ ਨੂੰ ਕਰੋ, ਭਾਜਪਾ ਆਗੂ ਨੂੰ ਕਹੋ। ਰਵਨੀਤ ਸਿੰਘ ਬਿੱਟੂ ਨੇ ਵੀ ਸਟੇਟਮੈਂਟ ਦੇ ਦਿੱਤੀ ਕਿ ਹਾਂ ਭਈ ਮੈਨੂੰ ਛੋਟਾ ਕੋਈ ਜੇ ਛੋਟਾ ਲੀਡਰ ਸਮਝਦੇ ਜੇ ਤੁਸੀਂ ਕੋਈ ਛੋਟਾ ਆਗੂ ਭੇਜ ਦਿਓ। ਬਹੁਤ ਕੁਝ ਇਹੋ ਜਿਹਾ ਇਸ ਵੇਲੇ ਚੱਲ ਰਿਹਾ। ਤਾਂ ਸਿੱਧੂ ਸਾਹਿਬ, ਜੇਕਰ ਸੰਯੁਕਤ ਕਿਸਾਨ ਮੋਰਚਾ SKM ਤੇ ਆਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜੇਕਰ ਵਾਕਈ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਂਦੇ ਆ, ਤਾਂ ਫਿਰ ਤਾਂ ਸਿੱਧੂ ਸਾਹਿਬ ਕੇਂਦਰ ਦੇ ਉੱਤੇ ਜਿਹੜਾ ਸਟੇਟਮੈਂਟ ਆ ਕਿ ਕੇਂਦਰ ਦੀਆਂ ਗੋਡੇ ਲਵਾ ਦਾਂਗੇ, ਫਿਰ ਤਾਂ ਸਿੱਧੂ ਸਾਹਿਬ ਕੇਂਦਰ ਦੇ ਗੋਡੇ ਲੱਗ ਸਕਦੇ ਆ, ਹੋ ਸਕਦਾ, ਕਿਉਂਕਿ ਪਿਛਲਾ ਕਿਸਾਨੀ ਅੰਦੋਲਨ ਸ਼ਾਇਦ ਇਸੇ ਕਰਕੇ ਜਿੱਤਿਆ ਸੀ ਕਿਉਂਕਿ ਉੱਥੇ ਏਕਤਾ ਸੀ। ਤੇ ਉਹ ਜਿਹੜੀ ਏਕਤਾ ਆ ਸਿੱਧੂ ਸਾਹਿਬ, ਉਹ ਨਜ਼ਰ ਨਹੀਂ ਆਈ ਹੁਣ ਤੱਕ। ਹੁਣ ਜੇਕਰ ਇਹਨਾਂ ਨੇ ਏਕਤਾ ਦਾ ਬਿਆਨ ਦੇ ਤਾ ਕਿ ਏਕਤਾ ਕਰਦੇ ਆ, ਤਾਂ ਚੰਗੀ ਗੱਲ ਆ। ਕਿ ਇਹ ਏਕਤਾ ਕੇਵਲ ਅਖਬਾਰੀ ਬਿਆਨਾਂ ਤੱਕ ਹੀ ਹੈ ਤੇ ਜਾਂ ਫਿਰ ਅਮਲੀ ਰੂਪ ਦੇ ਵਿੱਚ ਇਹ ਏਕਤਾ ਹੋਊਗੀ? ਕਿ ਬਾਕੀ SKM ਵਾਲੇ ਹੁਣ jagjit singh dallewal ਦੇ ਇਸ ਮਰਨ ਵਰਤ ਨੂੰ ਲੈ ਕੇ ਇਹੋ ਜਿਹਾ ਪ੍ਰੋਗਰਾਮ ਦਿੰਦੇ ਆ, ਇਹ ਏਕਤਾ ਤੇ ਨਿਰਭਰ ਕਰਦਾ। ਪਰ ਦੂਸਰੇ ਪਾਸੇ ਸਰਵਣ ਸਿੰਘ ਪੰਧੇਰ ਦਾ ਕੋਈ ਇਸ ਮੁੱਦੇ ਤੇ ਬਿਲਕੁਲ ਚੁੱਪ ਰਹਿਣਾ, ਕੋਈ ਵੀ ਬਿਆਨ ਨਾ ਆਉਣਾ, ਸਿੱਧੂ ਸਾਹਿਬ, ਉਹ ਵੀ ਆਪਣੇ ਆਪ ਦੇ ਵਿੱਚ ਕਈ ਭੇਦਾਂ ਨੂੰ ਉਜਾਗਰ ਕਰਦਾ ਕਿ ਪਤਾ ਨਹੀਂ ਪਰਦੇ ਦੇ ਪਿੱਛੇ ਕੀ ਕੁਝ ਜਿਹੜਾ ਹੋ ਰਿਹਾ। ਜਿਸ ਤਰੀਕੇ ਨਾਲ ਰਾਕੇਸ਼ ਟਿਕੈਤ ਨੇ ਜਿਹੜੀ ਸਟੇਟਮੈਂਟ ਦਿੱਤੀ ਸੀ, ਚਲੋ ਆਪਾਂ ਜ਼ਿਕਰ ਨਹੀਂ ਕਰਦੇ, ਪਰ ਉਹ ਵਾਇਰਲ ਹੋਈ, ਤੇ ਉਹਦੇ ਸੰਦਰਭ 'ਚ ਸਰਵਣ ਸਿੰਘ ਪੰਧੇਰ ਦਾ ਚੁੱਪ ਰਹਿਣਾ ਅਜੇ ਵੀ ਇਸ ਏਕਤਾ ਦੇ ਸੰਬੰਧ ਵਿੱਚ ਕਈ ਸ਼ੰਕਿਆਂ ਨੂੰ ਜਿਹੜਾ ਉਹ ਪੈਦਾ ਕਰਦਾ ਹੈਗਾ। ਬਾਕੀ ਦੇਖੋ ਅਸਲੀਅਤ ਕੀ ਆਉਂਦੀ, ਅਗਲੇ ਦੇ ਇੱਕ ਦੋ ਦਿਨਾਂ 'ਚ ਜ਼ਰੂਰ ਸਪਸ਼ਟ ਜਿਹੜੀ ਹੋ ਜਾਏਗੀ।
ਉਧਰ ਅਣਖੀ ਸਾਹਿਬ ਕਹਿੰਦੇ ਕਿ ਮਾਈਨਿੰਗ ਮਾਫੀਆ ਨੂੰ ਠੱਲਣ ਦੇ ਲਈ ਖਰੜਾ ਰਿਪੋਰਟ ਪੰਜਾਬ ਸਰਕਾਰ ਦੇ ਵੱਲੋਂ ਕਹਿੰਦੇ ਤਿਆਰ ਕੀਤੀ ਗਈ ਹੈ, ਔਰ ਉਸ ਰਿਪੋਰਟ ਦੇ ਵਿੱਚ ਕੀ ਕੁਝ ਕਿਹਾ ਗਿਆ, ਕਿਵੇਂ ਹੁਣ ਮਾਈਨਿੰਗ ਨੂੰ ਠੱਲ ਪਾਈ ਜਾਊਗੀ? ਕਿਉਂਕਿ ਲਗਾਤਾਰ 3 ਸਾਲਾਂ ਤੋਂ ਕਿਹਾ ਜਾ ਰਿਹਾ ਕਿ ਅਸੀਂ ਮਾਈਨਿੰਗ ਨੂੰ ਠੱਲ ਪਾਤੀ ਜੀ, ਆਏ ਹੋ ਗਿਆ, ਉਹ ਹੋ ਗਿਆ, 15 ਤੋਂ 20,000 ਕਰੋੜ ਰੁਪਈਆ ਕਹਿੰਦੇ ਪਲੱਸ ਰੇਤੇ ਦਾ ਅਸੀਂ ਕੱਢਿਆ ਕਰਾਂਗੇ। ਅਰਵਿੰਦ ਕੇਜਰੀਵਾਲ ਕਹਿੰਦੇ ਹੁੰਦੇ ਸੀਗੇ ਕਿ, ਪਰ ਨਹੀਂ, ਕਦੇ ਅਰਵਿੰਦ ਕੇਜਰੀਵਾਲ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਭਾਈ 20,000 ਕਰੋੜ ਰੁਪਈਆ ਪਰ ਸਾਲ ਦਾ ਅਸੀਂ ਰੇਤੇ ਦੀ ਮਾਈਨਿੰਗ ਦੇ ਵਿੱਚੋਂ ਕੱਢਿਆ ਕਰਾਂਗੇ। ਹੁਣ ਕਹਿੰਦੇ ਹਰਿਆਣੇ ਦੀ ਰਿਪੋਰਟ ਘੋਖ ਰਹੇ ਆ, ਹਰਿਆਣੇ ਦੀ ਰਿਪੋਰਟ ਘੋਖ ਕੇ ਉਹ 1000 ਰੁਪਈਆ ਕੱਢ ਰਹੇ ਆ ਤੇ ਅਸੀਂ ਹਲੇ ਵੀ 135 ਜਾਂ 200 ਕਰੋੜ ਰੁਪਈਆ ਹੀ ਕੱਢ ਰਹੇ ਆ। ਤੇ 20,000 ਕਰੋੜ ਰੁਪਈਆ ਕੱਢਣ ਵਾਲੀ Aam Aadmi Party ਦੀ ਸਰਕਾਰ ਹਰਿਆਣੇ ਦੀ ਰਿਪੋਰਟ ਫਰੋਲ ਲਈ ਹੈ ਕਿ ਘੱਟੋ ਘੱਟ ਉਹਨੂੰ ਹੀ ਅਸੀਂ ਕਾਪੀ ਕਰ ਲਈਏ। ਉਹ 1000 ਕਰੋੜ ਰੁਪਈਆ ਕਮਾ ਰਹੇ ਆ ਤੇ 20,000 ਕਰੋੜ ਕਮਾਉਣ ਦੇ ਦਾਅਵੇ ਕਰਨ ਵਾਲੇ ਉਹਨਾਂ ਦੇ 1000 ਕਰੋੜ ਵਾਲੀ ਇਹ ਰਿਪੋਰਟ ਉਹ ਮਤਲਬ ਕਾਪੀ ਕਰਨ ਨੂੰ ਫਿਰਦੇ ਆ। ਤਾਂ ਕਾਪੀ ਮੈਂ ਕਹੂੰਗਾ ਤਾਂ ਸ਼ਾਇਦ ਨਹੀਂ ਹੋਊਗੀ, ਤਾਂ ਪਰ ਫਿਰ ਵੀ ਕਹਿੰਦੇ ਕਿ ਰਿਪੋਰਟ ਘੋਖੀ ਜ਼ਰੂਰ ਗਈ ਆ ਉਹਨਾਂ ਦੀ। ਤਾਂ ਕਿਵੇਂ ਦੇਖਦੇ ਹੋ ਕਿ ਹੁਣ ਖਰੜਾ ਕੀ ਤਿਆਰ ਕੀਤਾ ਗਿਆ ਮਾਈਨਿੰਗ ਮਾਫੀਆ ਨੂੰ ਠੱਲ ਪਾਉਣ ਵਾਸਤੇ?
ਸੁਖਵਿੰਦਰ ਜੀ, Aam Aadmi Party ਜਦੋਂ ਪੰਜਾਬ ਦੇ ਵਿੱਚ ਸੱਤਾ ਵਾਸਤੇ ਜ਼ੋਰ ਲਾ ਰਹੀ ਸੀ ਤਾਂ ਉਸ ਵਕਤ ਮਾਈਨਿੰਗ ਪਾਲਿਸੀ ਨੂੰ ਇਹਨਾਂ ਨੇ ਬਹੁਤ ਚੁੱਕਿਆ ਕਿ ਸਾਡੀ ਮਾਈਨਿੰਗ ਪਾਲਿਸੀ ਅਜਿਹੀ ਹੋਵੇਗੀ ਕਿ ਜਿਹਦੇ ਨਾਲ ਪੰਜਾਬ ਦਾ ਖਜ਼ਾਨਾ ਜਿਹੜਾ ਭਰ ਜਾਊਗਾ ਤੇ ਪੰਜਾਬ ਨੂੰ ਕੋਈ ਵੀ ਕਰਜ਼ਾ ਲੈਣਾ ਨਹੀਂ ਪਊਗਾ। ਜਦੋਂ ਕਿ ਅਸਲੀਅਤ ਸੀ, ਜਦੋਂ ਪੰਜਾਬ 'ਚ Aam Aadmi Party ਦੀ ਸਰਕਾਰ ਬਣ ਜਾਂਦੀ ਹੈ ਤੇ ਤੁਸੀਂ ਦੇਖ ਲਓ ਮਾਈਨਿੰਗ ਪਾਲਿਸੀ ਜਿਹੜੀ ਆ ਹਮੇਸ਼ਾ ਸਵਾਲਾਂ ਦੇ ਘੇਰੇ ਵਿੱਚ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਵਾਅਦੇ Aam Aadmi Party ਦੀ ਲੀਡਰਸ਼ਿਪ ਵੱਲੋਂ ਮਾਈਨਿੰਗ ਪਾਲਿਸੀ ਨੂੰ ਲੈ ਕੇ ਕੀਤੇ ਗਏ ਉਹ ਪੂਰੇ ਨਹੀਂ ਹੋਏ ਤੇ ਮਾਈਨਿੰਗ ਪਾਲਿਸੀ ਸਵਾਲਾਂ ਦੇ ਘੇਰੇ ਵਿੱਚ ਰਹੀ ਹੈ। ਤਾਂ ਖਜ਼ਾਨਾ ਜਿਹੜਾ ਖਾਲੀ ਰਿਹਾ ਖਜ਼ਾਨਾ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਸਥਿਤੀ ਬਿਆਨ ਕੀਤੀ, ਅਰਵਿੰਦ ਕੇਜਰੀਵਾਲ 20,000 ਕਰੋੜ ਦੀ ਗੱਲ ਕਰਦੇ ਰਹੇ ਹੈ, ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਵੀ ਕਰਦੇ, ਬਹੁਤ ਕੁਝ ਚੱਲਦੇ ਰਹੇ, ਪਰ ਅਜਿਹੀਆਂ ਗੱਲਾਂ ਹੋਈਆਂ। ਹੁਣ ਪਤਾ ਲੱਗਾ ਕਿ ਪੰਜਾਬ ਸਰਕਾਰ ਦੇ ਮਾਈਨਿੰਗ ਪਾਲਿਸੀ ਦੇ ਉੱਤੇ ਆਪਣਾ ਵਿਸ਼ੇਸ਼ ਧਿਆਨ ਦਿੱਤਾ। ਪੰਜਾਬ ਰਾਜ ਵਿਕਾਸ ਕਮਿਸ਼ਨ ਵੱਲੋਂ ਇੱਕ ਜਿਹੜਾ ਅਧਿਐਨ ਕੀਤਾ ਗਿਆ, ਇੱਕ ਵਿਸ਼ਲੇਸ਼ਣ ਕੀਤਾ ਗਿਆ। ਕੇਵਲ ਹਰਿਆਣਾ 'ਚ ਸਿੱਧੂ ਸਾਹਿਬ ਉਹਨਾਂ ਨੇ ਜਿਹੜਾ ਹਰਿਆਣੇ ਦੀ ਮਾਈਨਿੰਗ ਪਾਲਿਸੀ ਜਿਹੜੀ ਆ ਕੇਵਲ ਕੇਵਲ ਉਹਨਾਂ ਨੇ ਉਹੀ ਨਹੀਂ ਵਾਚੀ, ਬਲਕਿ ਹੋਰ 5 ਰਾਜਾਂ ਦੀਆਂ ਮਾਈਨਿੰਗ ਪਾਲਿਸੀਆਂ ਦਾ ਵੀ ਉਹਨਾਂ ਨੇ ਅਧਿਐਨ ਕੀਤਾ। ਉਸ ਅਧਿਐਨ ਦੇ ਆਧਾਰ ਤੇ ਉਹਨਾਂ ਦਾ ਵਿਸ਼ਲੇਸ਼ਣ ਕਰਕੇ ਸਿੱਧੂ ਸਾਹਿਬ ਉਹਨਾਂ ਨੇ ਇੱਕ ਖਰੜਾ ਜਿਹੜਾ ਮਾਈਨਿੰਗ ਪਾਲਿਸੀ ਦਾ ਜਿਹੜਾ ਤਿਆਰ ਕੀਤਾ ਆ, ਔਰ ਜਿਹਦੇ ਵਿੱਚ ਟੀਚਾ 180% ਵਾਧੇ ਦਾ ਰੱਖਿਆ ਗਿਆ ਕਿ ਪਿਛਲੇ ਸਾਲਾਂ ਦੇ ਮੁਕਾਬਲੇ 180% ਅਸੀਂ ਵਾਧਾ ਜਿਹੜਾ ਮਾਈਨਿੰਗ ਪਾਲਿਸੀ ਤੋਂ ਲੈਣਾ, ਤਾਂ ਜੋ ਖਜ਼ਾਨੇ ਦੀ ਜਿਹੜੀ ਸਥਿਤੀ ਆ ਸਿੱਧੂ ਸਾਹਿਬ ਉਹ ਬਿਹਤਰ ਹੋ ਸਕੇ, ਖਜ਼ਾਨਾ ਭਰਿਆ ਜਾ ਸਕੇ। ਹੁਣ ਹਰਿਆਣੇ ਦੀ ਗੱਲ ਕੀਤੀ, ਹਰਿਆਣੇ ਤੋਂ ਇਲਾਵਾ 5 ਰਾਜ ਸਿੱਧੂ ਸਾਹਿਬ ਉਹਨਾਂ ਨੇ ਹੋਰ ਵੀ ਜਿਹੜੇ ਵਿਸ਼ਲੇਸ਼ਣ ਕੀਤਾ, ਕਿਉਂਕਿ ਹਰਿਆਣਾ ਨਾਲ ਆ ਇਸ ਕਰਕੇ ਉਹਨਾਂ ਨੇ ਗੱਲ ਕੀਤੀ। ਹੁਣ ਹਰਿਆਣੇ ਦੇ ਵਿੱਚ ਜਿਹੜੀ ਸਥਿਤੀ ਆ ਉਹ 1000 ਕਰੋੜ ਦੀ ਆ। ਦੂਜੇ ਪਾਸੇ ਪੰਜਾਬ ਦੀ ਸਥਿਤੀ ਤੁਸੀਂ ਉਹ ਬਿਆਨ ਕਰਦੀ ਇਹ ਸੋਮਾਂ 'ਚ ਚੱਲਦੀ ਪਈ ਹੈ। ਨਾਲ ਉਹਨਾਂ ਨੇ ਇਹ ਵੀ ਅਧਿਐਨ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੀ ਠੇਕੇਦਾਰੀ ਸਿਸਟਮ ਆ, ਜਿਹੜਾ ਮੋਨੋਪੋਲੀ ਆ, ਇਸ ਨੂੰ ਤੋੜਨ ਦਾ ਜਿਹੜਾ ਜ਼ਰੂਰਤ ਹੈਗੀ ਆ, ਕਿਉਂਕਿ ਬੀਤੀਆਂ ਸਮਿਆਂ ਦੇ ਵਿੱਚ ਉਹੀ ਠੇਕੇਦਾਰ ਜਿਹੜੇ ਕਾਂਗਰਸ ਸਰਕਾਰ ਦੇ ਸਮੇਂ ਸਨ ਉਹੀ ਠੇਕੇਦਾਰ ਹੁਣ ਚਲੇ ਆ ਰਹੇ ਆ, ਜਿਸ ਕਰਕੇ ਉਹ ਮਹਿਕਮੇ ਦੀਆਂ ਚੋਰ ਮੋਰੀਆਂ ਜਾਣਦੇ ਆ ਤੇ ਮਾਈਨਿੰਗ ਤੋਂ ਜੋ ਕੁਝ ਮੁਨਾਫਾ ਹੁੰਦਾ ਪੂਰਨ ਤੌਰ ਤੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਨਹੀਂ ਹੁੰਦਾ, ਬਲਕਿ ਠੇਕੇਦਾਰ ਜਿਹੜੇ ਉਹ ਅਮੀਰ ਹੁੰਦੇ, ਤਾਂ ਇਸ ਕਰਕੇ ਇੱਕ ਅਧਿਕਾਰ ਜਿਹੜਾ ਮੋਨੋਪੋਲੀ ਆ ਉਸ ਨੂੰ ਤੋੜਿਆ ਜਾਣਾ ਚਾਹੀਦਾ। ਉਹ ਨਾਲ ਹੀ ਨਾਲ ਸਿੱਧੂ ਸਾਹਿਬ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ, ਜਿਹੜੀ ਆ ਖਰੜੇ ਦੇ ਵਿੱਚ ਇਹ ਵੀ ਗੱਲ ਆਈ ਆ ਕਿ ਹਰਿਆਣੇ ਦੇ ਵਿੱਚ ਜਿਹੜਾ ਠੇਕਾ ਉਸ ਦਾ ਸਮਾਂ ਜਿਹੜਾ ਆ ਉਹ 5 ਤੋਂ 7 ਜਾਂ 8 ਸਾਲ ਦਾ ਜਿਹੜਾ ਹੈਗਾ ਆ। ਪੰਜਾਬ ਸਰਕਾਰ ਜਿਹੜਾ ਸਮਾਂ ਦਿੰਦੀ ਆ ਉਹ 3 ਤੋਂ 5 ਸਾਲ ਦਾ, 3 ਸਾਲ ਦਾ ਜਿਹੜਾ ਹੈਗਾ ਠੇਕੇਦਾਰਾਂ ਨੂੰ ਦਿੱਤਾ ਜਾਂਦਾ। ਕਿਸੇ ਇਸ ਚੀਜ਼ ਦਾ ਵੀ ਅਧਿਐਨ ਜਿਹੜਾ ਉਹ ਹੋਣਾ ਚਾਹੀਦਾ। ਦੂਜੇ ਪਾਸੇ ਜਿਹੜਾ ਪਰ ਫੀਸਦੀ ਸੈਂਕੜੇ ਫੁੱਟ ਹੈਗੀ ਜਿਸ ਤਰੀਕੇ ਦੀ 5.50 ਪੈਸੇ ਜਾਂ ਇਸ ਤਰੀਕੇ ਦਾ ਜਿਹੜਾ ਚਰਚਾ, ਉਸ ਦਾ ਵੀ ਅਧਿਐਨ ਜਿਹੜਾ ਉਹਨਾਂ ਨੇ ਕੀਤਾ ਹੈ। ਹੁਣ ਸਿੱਧੂ ਸਾਹਿਬ ਕਾਰਨ ਇਹ ਹੈ ਕਿ ਬੀਤੇ ਸਮੇਂ ਦੇ ਵਿੱਚ ਰੇਤਾ ਔਰ ਬਜਰੀ ਨੂੰ ਇੱਕੋ ਤਰੀਕੇ ਦੇ ਨਾਲ ਇੱਕੋ ਮਾਈਨਿੰਗ ਖੇਤਰ ਦੇ ਵਿੱਚ ਲਿਆ ਜਾਂਦਾ ਰਿਹਾ, ਪਰ ਨਵੀਂ ਜਿਹੜੀ ਖਰੜਾ ਨੀਤੀ ਜਿਹੜੀ ਤਿਆਰ ਕੀਤੀ ਪੰਜਾਬ ਰਾਜ ਵਿਕਾਸ ਕਮਿਸ਼ਨ ਨੇ, ਇਹਦੇ ਵਿੱਚ ਰੇਤਾ ਅਲੱਗ ਤੇ ਬਜਰੀ ਨੂੰ ਅਲੱਗ-ਅਲੱਗ ਜਿਹੜਾ ਉਹ ਕਰ ਦਿੱਤਾ ਗਿਆ। ਦੋ ਜਿਹੜੀਆਂ ਚੀਜ਼ਾਂ ਜਿਹੜੀਆਂ ਲਾਗੂ ਹੋਣਗੀਆਂ ਤਾਂ ਜੋ ਮਾਈਨਿੰਗ ਪਾਲਿਸੀ ਇਹਨਾਂ ਦੋਵਾਂ ਤੋਂ ਅਲੱਗ-ਅਲੱਗ ਜਿਹੜਾ ਫਾਇਦਾ ਜਿਹੜਾ ਉਹ ਲੈ ਸਕੇ। ਹੁਣ ਇਸ ਦੀ ਰਿਪੋਰਟ ਜਿਹੜੀ ਖਰੜਾ ਤਿਆਰ ਕਰਕੇ ਮਾਈਨਿੰਗ ਵਿਭਾਗ ਨੂੰ ਜਿਹੜੀ ਹੈ ਮੰਤਰਾਲੇ ਨੂੰ ਦੇ ਦਿੱਤੀ ਗਈ ਹੈ। ਹੁਣ ਇਸ ਦੇ ਉੱਤੇ ਅਗਲੇ ਦਿਨਾਂ 'ਚ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ ਹੈ, ਉਸ ਤੋਂ ਉਹਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾ ਸਕਦਾ ਤੇ ਇਹਦੇ ਉੱਤੇ ਜਿਹੜੀ ਮੋਹਰ ਲਾਈ ਜਾ ਸਕਦੀ। ਇੱਥੇ ਇਹ ਵੀ ਆਪਣੇ ਆਪਣੇ ਦਰਸ਼ਕਾਂ ਨੂੰ ਦੱਸਦੇ ਕਿ ਮਾਈਨਿੰਗ ਪਾਲਿਸੀ ਨੂੰ ਲੈ ਕੇ ਤਿੰਨ ਵਾਰ ਕਹਿੰਦੇ ਨੇ Aam Aadmi Party ਨੇ ਜਿਹੜੇ ਬੀਤਿਆਂ ਸਮੇਂ 'ਚ ਕਈ ਫੈਸਲੇ ਜਿਹੜੇ ਉਹ ਬਦਲੇ ਨੇ, ਪਰ ਕੋਈ ਵੀ ਫੈਸਲਾ ਅਜੇ ਤੱਕ ਅਜਿਹਾ ਨਹੀਂ ਹੋਇਆ ਕਿ ਜਿਹੜਾ Aam Aadmi Party ਨੇ ਚੋਣਾਂ ਦੌਰਾਨ ਲੋਕਾਂ ਨਾਲ ਕੀਤਾ ਸੀ ਕਿ ਮਾਈਨਿੰਗ ਪਾਲਿਸੀ ਤੋਂ ਅਸੀਂ ਇਹ ਕੁਝ ਪ੍ਰਾਪਤ ਕਰਕੇ ਪੰਜਾਬ ਦੀ ਨੁਹਾਰ ਬਦਲ ਦਾਂਗੇ, ਪੰਜਾਬ ਦਾ ਵਿਕਾਸ ਜਿਹੜਾ ਕਰਾਂਗੇ। ਕਹਿੰਦੇ ਹੁਣ ਉਸ ਚੀਜ਼ ਨੂੰ ਪੂਰਾ ਕਰਨ ਵਾਸਤੇ ਹੀ ਇਹ ਜੋ ਨੀਤੀ ਜਿਹੜੀ ਹੈ ਇਹ ਤਿਆਰ ਕੀਤੀ ਗਈ ਆ। ਹੁਣ ਦੇਖਦੇ ਹਾਂ ਕਿ ਇਹ ਖਰੜਾ ਇਹ ਅਮਲੀ ਰੂਪ ਚ ਕਦੋਂ ਲਾਗੂ ਜਿਹੜਾ ਹੁੰਦਾ ਹੈ। ਜੀ
ਬਿਲਕੁਲ ਬਿਲਕੁਲ ਸਾਹਿਬ, ਦੂਜੇ ਪਾਸੇ ਇਹ ਵੀ ਗੱਲ ਹੈ ਜਿਹੜੀ ਬੜੀ ਦੁਖਦਾਈ ਕੱਲ ਗੱਲ ਹੋਈ ਹੈ ਕਿ MLA Gogi ਜਿਹੜੇ Aam Aadmi Party ਦੇ ਆ, ਉਹਨਾਂ ਦੀ ਗੋਲੀ ਲੱਗਣ ਦੇ ਨਾਲ ਡੈਥ ਹੋਈ ਹੈ। ਹੁਣ ਜਦੋਂ ਤੋਂ Aam Aadmi Party ਦੇ MLA Gogi ਦੀ ਰਾਤ ਗੋਲੀ ਲੱਗਣ ਦੇ ਨਾਲ ਮੌਤ ਹੋਈ ਆ, ਉਦੋਂ ਤੋਂ ਕਈ ਤਰੀਕੇ ਦੀਆਂ ਚਰਚਾਵਾਂ ਚੱਲ ਰਹੀਆਂ ਕਿ ਸੁਸਾਈਡ ਹੈ ਜਾਂ ਫਿਰ ਅਚਾਨਕ, ਜਾਂ ਫਿਰ ਕਈ ਲੋਕਾਂ ਨੂੰ ਹਲੇ ਇਹਦੇ ਬਾਰੇ ਪਤਾ ਨਹੀਂ ਸੀਗਾ। ਹੁਣ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ, ਅਣਖੀ ਸਾਹਿਬ, ਕਹਿੰਦੇ ਕਿ ਉਹਨਾਂ ਦਾ ਜਿਹੜਾ ਰਸੋਈਆ ਉਹ ਇਹ ਗੱਲ ਕਹਿ ਰਿਹਾ ਕਿ ਮੈਨੂੰ ਖਾਣਾ ਬਣਾਉਣ ਵਾਸਤੇ ਕਿਹਾ ਸੀਗਾ ਔਰ ਉਹ ਖਾਣਾ ਖੂਣਾ ਪੂਰਾ ਖਾਧਾ, ਵਧੀਆ ਸੀਗਾ। ਉਸ ਤੋਂ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਵੀ ਮਿਲੇ ਆ, ਸੰਤ ਸੀਚੇਵਾਲ ਨੂੰ ਵੀ ਮਿਲੇ ਆ, ਮੀਟਿੰਗਾਂ ਮੂਟਿੰਗਾਂ ਕੀਤੀਆਂ ਨੇ, ਘਰੇ ਆ ਕੇ ਖਾਣਾ ਖੂਣਾ ਦੀ ਗੱਲ ਜਿਹੜੀ ਹੈ ਕਹੀ ਆ, ਆਪ ਕਹਿੰਦੇ ਉਹਨਾਂ ਨੇ ਕਿਹਾ ਕਿ ਖਾਣਾ ਬਣਾਓ, ਤੇ ਕਹਿੰਦੇ ਕਿ 25 ਬੋਰ ਦੀ ਕੋਈ ਉਹਨਾਂ ਦੀ ਰਿਵਾਲਵਰ ਜਾਂ ਪਿਸਟਲ ਸੀਗੀ, ਉਹ ਕਹਿੰਦੇ ਆ ਕਿ ਸਾਫ਼ ਕਰ ਰਹੇ ਸੀਗੇ, ਸਾਫ਼ ਕਰਦੇ ਕਰਦੇ ਗੋਲੀ ਚੱਲ ਗਈ ਹੈ। ਗੋਲੀ ਚੱਲੀ, ਕਹਿੰਦੇ ਕਿ ਇੱਕੋ ਹੀ ਰੌਂਦ ਸੀਗਾ ਉਹਦੇ ਵਿੱਚ ਤੇ ਉਹਦੇ ਨਾਲ ਗੋਲੀ ਕਹਿੰਦੇ ਸਿਰ ਦੇ ਆਰ ਪਾਰ ਹੋ ਗਈ ਹੈ। ਹਲੇ ਪੁਲਿਸ ਵੀ ਖੁੱਲ੍ਹ ਕੇ ਕੁਝ ਦੱਸ ਨਹੀਂ ਰਹੀ ਹੈ, ਪਰ ਰਸੋਈਆ ਉਹਨਾਂ ਦਾ ਜਾਂ ਉਹਨਾਂ ਦਾ ਪਰਿਵਾਰ ਇਹ ਗੱਲ ਆਖ ਰਿਹਾ ਜਿਹੜੀ ਭਾਸਕਰ ਦੇ ਵਿੱਚ ਰਿਪੋਰਟ। ਤਾਂ ਕਿਵੇਂ ਦੇਖਦੇ ਹੋ ਕਿ ਕੀ ਕੁਝ ਗੱਲਬਾਤ ਹਲੇ ਤੱਕ ਜਿਹੜੀ ਸਾਹਮਣੇ ਆਈ ਹੈ? ਕਈ ਜਿੰਨੇ ਮੂੰਹ ਓਨੀਆਂ ਗੱਲਾਂ ਨੇ ਜੀ ਇਹ।
ਸੁਖਵਿੰਦਰ ਜੀ, ਚਲੋ ਉਹ ਤਾਂ ਗੱਲ ਅਲੱਗ ਆ, ਪਰ ਇਹ ਬੜੀ ਦੁਖਦਾਈ ਖਬਰ ਆ ਕਿ ਕਿਸੇ ਵਿਅਕਤੀ ਦਾ ਇਸ ਤਰੀਕੇ ਨਾਲ ਤੁਰ ਜਾਣਾ। ਤੇ ਦੂਜੇ ਪਾਸੇ ਉਹ ਵਿਧਾਇਕ ਨੇ ਲੁਧਿਆਣੇ ਤੋਂ, ਤੇ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਇਹੋ ਜਿਸ ਤਰੀਕੇ ਦੀ ਕਿ ਹਾਂ ਵੀ ਉਹ ਰਿਵਾਲਵਰ ਸਾਫ਼ ਕਰ ਰਹੀ ਸੀ ਤੇ ਅਚਾਨਕ ਜਿਹੜੀ ਗੋਲੀ ਚੱਲੀ ਤੇ ਗੋਲੀ ਜਿਹੜੀ ਆ ਉਹਨਾਂ ਦੀ ਪੁੜਕ ਵਿੱਚੋਂ ਆਰ ਪਾਰ ਜਿਹੜੀ ਆ ਹੋ ਗਈ ਆ। ਪੁਲਿਸ ਵੀ ਇਸ ਮੁੱਦੇ ਤੇ ਖੁੱਲ੍ਹ ਕੇ ਕੁਝ ਨਹੀਂ ਬੋਲਦੀ। ਹਾਲਾਂਕਿ ਕੁਝ ਸਮਾਂ ਪਹਿਲਾਂ DCP ਦਾ ਬਿਆਨ ਆਇਆ ਸੀ ਤਾਂ ਉਹਨਾਂ ਨੇ ਇਸੇ ਗੱਲ ਦੀ ਜਿਹੜੀ ਗੱਲ ਕਹੀ ਆ ਕਿ ਹਾਂ ਵੀ 25 ਬੋਰ ਦਾ ਸੀ ਉਹਨਾਂ ਦਾ ਪਰਸਨਲ ਜਿਹੜਾ ਰਿਵਾਲਵਰ, ਤਾਂ ਉਹਦੇ ਵਿੱਚੋਂ ਇਹ ਜਿਹੜੀ ਗੋਲੀ ਇਸ ਤਰੀਕੇ ਨਾਲ ਚੱਲੀ ਹੈਗੀ ਹੈ। ਸਿੱਧੂ ਸਾਹਿਬ, ਇਹ ਜਾਂਚ ਦਾ ਵਿਸ਼ਾ ਤਾਂ ਹੈ ਹੀ ਹੈ, ਕਿਉਂਕਿ ਇੰਨੀ ਗੱਲ ਕਹਿ ਕੇ ਰਸੋਈਏ ਦੇ ਬਿਆਨ ਦੇ ਆਧਾਰ ਤੇ ਜਾਂ ਪਰਿਵਾਰਕ ਜੇਕਰ ਗੱਲ ਕਰਦੇ ਨੇ ਤਾਂ ਉਸ ਗੱਲ ਤੇ ਤਾਂ ਫਿਰ ਸੰਤੁਸ਼ਟੀ ਜਿਹੜੀ ਕਰਨੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਇੱਕ ਵਿਅਕਤੀ ਦੀ ਜਾਨ ਗਈ ਆ। ਪੁਲਿਸ ਦਾ ਇਹ ਜੇ ਜਾਂਚ ਜਿਹੜੀ ਉਹ ਜਾਰੀ ਹੈ ਤੇ ਜਾਂਚ ਤੋਂ ਉੱਤੋਂ ਕੀ ਸਾਹਮਣੇ ਆਉਂਦਾ ਇਹ ਤਾਂ ਸਿੱਧੂ ਸਾਹਿਬ ਬਾਅਦ ਚ ਪਤਾ ਲੱਗੇਗਾ। ਪਰ ਇੱਕ ਸਿਟਿੰਗ MLA ਦਾ ਇਸ ਤਰੀਕੇ ਨਾਲ ਦੁੱਖ, ਸਿਟਿੰਗ ਹੋਵੇ ਜਾਂ ਕੋਈ ਵੀ ਹੋਵੇ, ਕਿਸੇ ਵਿਅਕਤੀ ਦਾ ਇਸ ਤਰੀਕੇ ਨਾਲ ਤੁਰ ਜਾਣਾ ਸਿੱਧੂ ਸਾਹਿਬ ਪਰਿਵਾਰ ਵਾਸਤੇ ਤਾਂ ਦੁਖਦਾਈ ਹੁੰਦਾ ਹੀ ਆ, ਉਹਨਾਂ ਦੇ ਸਮਰਥਕਾਂ ਵਾਸਤੇ, ਉਹਨਾਂ ਦੇ ਚਹੇਤਿਆਂ ਵਾਸਤੇ ਵੀ ਇੱਕ ਘਾਟਾ ਜਿਹੜਾ ਮੰਨਿਆ ਜਾ ਸਕਦਾ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਉਹ ਗੰਭੀਰ ਸੀ, ਤਾਂ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਆਪਣਾ ਹੀ ਜਿਹੜਾ ਮੀਲ ਸਟੋਨ ਰੱਖਿਆ ਸੀ, ਉਹਨਾਂ ਨੇ ਸ਼ੇਰਾਂ ਦਾ ਇੱਕ ਜਿਹੜਾ ਉਹ ਤੋੜ ਦਿੱਤਾ, ਤਾਂ ਉਹ ਕੁਦਰਤੀ ਤੌਰ ਤੇ ਉਹਨਾਂ ਦਿਨਾਂ 'ਚ ਉਹ ਚਰਚਾਵਾਂ 'ਚ ਆਏ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਉਹਨਾਂ ਨੇ ਇਹ ਜਿਹੜਾ ਨੀਂਹ ਪੱਥਰ ਜਿਹੜਾ ਰੱਖਿਆ ਸੀ, ਨੀਂਹ ਪੱਥਰ ਨੂੰ ਤੋੜਿਆ ਤੇ ਆਪਣੀ ਹੀ ਸਰਕਾਰ ਦੇ ਖਿਲਾਫ ਉਹਨਾਂ ਨੂੰ ਸਵਾਲਾਂ ਦੇ ਘੇਰੇ 'ਚ ਲਿਆਂਦਾ ਸੀ ਆਪਣੀ ਸਰਕਾਰ ਨੂੰ ਕਿ ਸਰਕਾਰ ਨੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ। ਤਾਂ ਅਜਿਹੇ ਮੌਕੇ ਤੇ ਅਜਿਹੇ ਵਿਅਕਤੀ ਦਾ ਤੁਰ ਜਾਣਾ ਵਾਕਈ ਉਹਨਾਂ ਦੇ ਸਮਰਥਕਾਂ ਵਾਸਤੇ ਦੁਖਦਾਈ ਖਬਰ ਹੈ। ਪਰਮਾਤਮਾ ਅੱਗੇ ਦੁਆ ਕਰਦੇ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਪੁਲਿਸ ਤੋਂ ਆਸ ਕਰਦੇ ਕਿ ਪੁਲਿਸ ਇਸ ਸਾਰੇ ਮਸਲੇ ਦੀ ਜਾਂਚ ਜਿਹੜੀ ਆ ਤੇਜ਼ੀ ਨਾਲ ਕਰੇ ਤਾਂ ਜੋ ਸੱਚ ਜਿਹੜਾ ਉਹ ਸਾਹਮਣੇ ਆ ਸਕੇ। ਜੀ।